Waheguru Sahib JIO. ਵਾਰ ਮਾਝ ਕੀ ਤਥਾ ਸ਼ਲੋਕ ਮਹੱਲਾ ਪਹਿਲਾ। ਮਲਕ ਮੁਰੀਦ ਤਥਾ ਚੰਦਰਹੜਾ ਸੋਹੀਆ ਕੀ ਧੂਣੀ ਗਾਵਣੀ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਗੁਰ ਦਾਤਾ ਗੁਰ ਹਿਵੈ ਘਰ।
ਸਾਧ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਜੀ ਅਸ਼ਟਪਦੀਆਂ ਸੰਪੂਰਨ ਕਰਕੇ ਫਿਰ 12 ਮਾਹ ਰਚਿਆ ਹੈ। 12 ਮਾਹ ਤੋਂ ਮਗਰੋਂ ਦਿਨ ਰਹਿਣ ਬਾਣੀ ਰਚੀ ਹੈ। ਹੁਣ ਵਾਰਾਂ ਆਰੰਭ ਕਰਦੇ ਹਨ। ਵਾਰ ਵੀ ਇਹ ਸਾਧ ਸੰਗਤ ਜੀ ਪਹਿਲੇ ਪਾਤਸ਼ਾਹ ਦੀ ਹੈ, ਵਾਰ ਮਾਝ ਕੀ। ਮਾਝ ਰਾਗ ਦੀ ਜਿਹੜੀ ਵਾਰ ਹੈ ਇਹ ਪਹਿਲੇ ਪਾਤਸ਼ਾਹ ਦੀ ਹੈ। ਵਾਰ ਨਾਉ ਜਸ ਦਾ ਹੈ, ਵਾਰ ਨਾਉ ਦੋ ਸੂਰਮਿਆਂ ਦੇ ਮੁਕਾਬਲੇ ਦਾ ਨਾਮ ਹੈ, ਵਾਰ ਨਾਮ ਪੌੜੀਆਂ ਦਾ ਹੈ, ਜਿਸ ਸੂਰਮਿਆਂ ਦੇ ਵਾਰ ਆਪੋ ਵਿੱਚ ਚੱਲਣ, ਇਸ ਪ੍ਰਕਾਰ ਦੀ ਵਾਰ ਹੁੰਦੀ ਹੈ। ਇਹ ਪਹਿਲੇ ਪਾਤਸ਼ਾਹ ਦੀ ਵਾਰ ਹੈ, ਮਾਝ ਦੀ ਜਿਹੜੀ ਵਾਰ ਹੈ। ਤਥਾ ਐਸੇ ਤੈਸੇ ਹੀ।
ਸ਼ਲੋਕ ਮਹੱਲਾ ਪਹਿਲਾ।
ਮਹਾਰਾਜ ਦੇ ਸ਼ਲੋਕ ਤੇ ਮਹੱਲੇ ਜਿਹੜੇ ਹੈ ਇਹ ਵੀ ਪਹਿਲੇ ਪਾਤਸ਼ਾਹ ਦੇ ਵਿਸ਼ੇਸ਼ ਕਰਕੇ ਆਉਣਗੇ, ਹੋਰ ਜਿਸ ਪਾਤਸ਼ਾਹ ਦੇ ਆਉਣਗੇ ਉਹ ਨਾਲ ਨੰਬਰ ਦੇ ਦਿਆ ਕਰਨਗੇ।
ਮਲਕ ਮੁਰੀਦ ਤਥਾ ਚੰਦਰਹੜਾ ਸੋਹੀਆ ਕੀ ਧੂਣੀ ਗਾਵਣੀ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜਦੋਂ ਸ੍ਰੀ ਅਕਾਲ ਤਖਤ ਰਚਿਆ ਹੈ, ਪਹਿਲਾਂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪੰਜਵੇਂ ਪਾਤਸ਼ਾਹ ਤੋਂ ਪੁੱਛਿਆ, ਮਹਾਰਾਜ ਸਾਨੂੰ ਬਾਣੀ ਰਚਣ ਦੀ ਕੀ ਆਗਿਆ ਹੈ? ਮਹਾਰਾਜ ਨੇ ਕਿਹਾ, ਹੁਣ ਬਾਣੀ ਜਿਹੜੇ ਸਰੂਪ 'ਚ ਨੌਵੇਂ 'ਚ ਸੀਸ ਦਿਆਂਗੇ ਉਹਨਾਂ ਦੀ ਬਾਣੀ ਚੜਾਵਾਂਗੇ ਦਸਵੇਂ ਸਰੂਪ ਵਿੱਚ। ਤੁਸੀਂ ਬਾਣੀ ਬੇਅੰਤ ਹੋ ਗਈ, ਇਸ ਬਾਣੀ ਦਾ ਹੀ ਪ੍ਰਚਾਰ ਕਰਨਾ ਤੇ ਨੌ ਧੁਨਾਂ ਤੁਸੀਂ ਰਚਿਓ। ਇਹ ਛੇਵੇਂ ਪਾਤਸ਼ਾਹ ਨੂੰ ਹੁਕਮ ਸੀ ਮਹਾਰਾਜ ਪੰਜਵੇਂ ਪਾਤਸ਼ਾਹ ਦਾ। ਇਸ ਪ੍ਰਕਾਰ ਇਹ ਗੁਰਬਿਲਾਸ ਦੇ ਵਿੱਚ ਵੀ ਜ਼ਿਕਰ ਆਉਂਦਾ ਹੈ ਭਾਈ ਮਨੀ ਸਿੰਘ ਤੇ ਭਗਤ ਸਿੰਘ ਦੇ ਸੰਵਾਦ ਵਿੱਚ। ਸੋ ਇਸ ਪ੍ਰਕਾਰ ਮਹਾਰਾਜ ਸਾਹਿਬ ਭਾਈ ਗੁਰਦਾਸ ਦੇ ਪਾਸੋਂ ਇਹ ਧੁਨਾਂ ਲਿਖਾਈਆਂ। ਗੁਰੂ ਹਰਗੋਬਿੰਦ ਸਾਹਿਬ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਰਚਿਆ ਹੈ, ਸੂਰਮਿਆਂ ਦੀਆਂ ਵਾਰਾਂ ਸੁਣਿਆ ਕਰਦੇ, ਜਿਹੜੀ ਵਾਰ ਪਸੰਦ ਆਉਂਦੀ ਉਹਦੀ ਧੁਨੀ ਗੁਰੂ ਗ੍ਰੰਥ ਸਾਹਿਬ ਤੇ ਚਾੜ੍ਹਦੇ। ਇਸ ਪ੍ਰਕਾਰ ਸਾਹਿਬ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਦੇ ਹਜ਼ੂਰ ਢਾਡੀ ਅਬਦੁੱਲਾ ਤੇ ਨੱਥਾ ਸਨ। ਉਹ ਮਹਾਰਾਜ ਸਾਹਿਬ ਨੂੰ ਪਿਛਲੇ ਪਹਾੜ ਦੀਵਾਨ ਵਿੱਚ ਵਾਰਾਂ ਸੁਣਾਇਆ ਕਰਦੇ ਸੂਰਮਿਆਂ ਦੀਆਂ। ਉਹ ਵਾਰਾਂ ਦੇ ਵਿੱਚੋਂ ਮਹਾਰਾਜ ਸਾਹਿਬ ਇੱਥੇ ਪਹਿਲਾਂ ਮਾਝ ਦੀ ਵਾਰ 'ਚ 9 ਧੁਨੀਆਂ ਗੁਰੂ ਗ੍ਰੰਥ ਸਾਹਿਬ 'ਚ ਰਚੀਆਂ ਹਨ। ਪਹਿਲੀ ਮਾਝ ਦੀ ਵਾਰ 'ਚ ਧੁਨੀ ਉਚਾਰਨ ਕਰਦੇ ਹਨ।
ਮਲਕ ਮੁਰੀਦ ਤਥਾ ਚੰਦਰਹੜਾ ਸੋਹੀਆ ਕੀ ਧੂਣੀ ਗਾਵਣੀ।
ਇੱਕ ਵਾਰ ਦੀ ਗੱਲ ਹੈ ਸਾਧ ਸੰਗਤ ਜੀ, ਕਾਬਲ ਦੇ ਵਿੱਚ ਜਿਹੜਾ ਮਾਮਲਾ ਸੀ ਅਕਬਰ ਬਾਦਸ਼ਾਹ ਦਾ, ਉਹ ਸਾਰਾ ਵਿਗੜ ਗਿਆ। ਕਾਬਲ ਦੇ ਜਿਹੜੇ ਲੋਕ ਪਰਜਾ ਸੀ ਉਹ ਇਹ ਤੋਂ ਆਤੀ ਹੋ ਗਈ, ਮਾਮਲਾ ਨਾ ਦੇਵੇ। ਉਸ ਵੇਲੇ ਅਕਬਰ ਨੇ ਬੀੜਾ ਰੱਖਿਆ ਪਾਨਾਂ ਦਾ ਤੇ ਤਲਵਾਰ, ਵੀ ਜਿਹੜਾ ਸੂਰਮਾ ਚੱਕ ਕੇ ਕਾਬਲ ਦੇ ਉੱਤੇ ਚੜ੍ਹਾਈ ਕਰੇ ਉਹ ਜੋ ਮੰਗੇਗਾ ਮੈਂ ਇਨਾਮ ਦਿਆਂਗਾ। ਇਹ ਮਲਕ ਖਿਤਾਬ ਸੀ ਜਿਸਦਾ ਮਰੀਜ਼ ਨਾਮ ਸੀ। ਇਸ ਨੇ ਕਿਹਾ ਕਿ ਪਾਤਸ਼ਾਹ ਮੈਂ ਜਾਂਦਾ। ਪਾਨਾਂ ਦਾ ਬੀੜਾ ਲੈ ਕੇ ਚੱਬ ਲਿਆ, ਤਲਵਾਰ ਮਿਆਨ 'ਚ ਪਾ ਲਈ ਤੇ ਚੜ੍ਹਾਈ ਕੀਤੀ। ਅਕਬਰ ਨੇ ਫੌਜ ਨਾਲ ਦਿੱਤੀ। ਫੌਜ ਲੈ ਕੇ ਕਾਬਲ ਦੇ ਤਾਈਂ ਜਾ ਕੇ ਸਾਧਿਆ। ਉਹਨਾਂ ਸਾਰਿਆਂ ਨੂੰ ਕਾਬਲ ਦੇ ਲੋਕਾਂ ਨੂੰ ਨਵਾ ਕੇ ਮੁਰੀਦ ਨੇ ਮਲਕ ਜਿਸ ਦਾ ਖਿਤਾਬ ਸੀ, ਉਸ ਨੇ ਕਾਬਲ ਦੇ ਇਲਾਕੇ ਨੂੰ ਸਾਰੇ ਨੂੰ ਅਧੀਨ ਕਰ ਲਿਆ। ਅਧੀਨ ਕਰਕੇ ਸੋਚਿਆ ਵੀ ਹੁਣ ਮਾਮਲਾ 6 ਮਹੀਨੇ ਲੈ ਕੇ ਬਾਦਸ਼ਾਹ ਦੇ ਪਾਸ ਪੇਸ਼ ਹੋਵਾਂਗੇ। ਉੱਥੇ ਹੀ ਟਿਕ ਗਿਆ। ਜਿਹੜਾ ਚੰਦਰਹੜਾ ਸੀ, ਇਹ ਕੁਝ ਹੰਕਾਰ ਰੱਖਦਾ ਸੀ ਕਿ ਮੈਂ ਇਹ ਮਲਕ ਮੁਰੀਦ ਦੇ ਬਰਾਬਰ ਦਾ ਹਾਂ। ਤੇ ਉਸ ਵੇਲੇ ਸਾਧ ਸੰਗਤ ਜੀ ਇਹ ਹੰਕਾਰ ਦੇ ਵਿੱਚ ਆ ਕੇ ਕਹਿਣ ਲੱਗਾ ਬਾਦਸ਼ਾਹ ਨੂੰ ਚੁਗਲੀ ਖਾਧੀ ਕਿ ਬਾਦਸ਼ਾਹ ਜਿਹੜਾ ਮਲਕ ਮੁਰੀਦ ਸੀ ਉਹ ਤਾਂ ਕਾਬਲ ਦਾ ਮਾਲਕ ਬਣ ਕੇ ਬਹਿ ਗਿਆ, ਉਹ ਹੁਣ ਤੇਰੇ ਕੋਲ ਨਹੀਂ ਆਉਣਾ ਚਾਹੁੰਦਾ, ਉਹਨੂੰ ਇਲਾਕਾ ਮਿਲ ਗਿਆ ਹੈ। ਸੁਣ ਕੇ ਬਾਦਸ਼ਾਹ ਨੇ ਕਿਹਾ ਕਿ ਚੰਗਾ ਫਿਰ ਕਿਵੇਂ ਕਰੀਏ ਕਿ ਮੈਨੂੰ ਆਗਿਆ ਦੇ, ਮੈਂ ਚੜ੍ਹਾਈ ਕਰਕੇ ਜਾਂਦਾ। ਇਹ ਸੁਣ ਕਰਕੇ ਅਕਬਰ ਨੇ ਉਹਨੂੰ ਵੀ ਫੌਜ ਦੇ ਦਿੱਤੀ। ਇਹ ਫੌਜ ਲੈ ਕੇ ਚੰਦਰਹੜਾ ਜਿਹੜਾ ਸੋਹੀਆਂ ਦੀ ਜਾਤ ਸੀ, ਸੋਹੀਆ ਇਹ ਜਾਤ ਵਾਲਾ ਜਿਹੜਾ ਚੰਦਰਹੜਾ ਸੀ, ਇਹ ਫੌਜ ਲੈ ਕੇ ਗਿਆ। ਅੰਦਰੋਂ ਤਾਂ ਤਿਆਰੀ ਕਰ ਲਈ ਕਿ ਉਹਦੇ ਨਾਲ ਮੈਂ ਜੰਗ ਕਰਾਂਗਾ, ਤੇ ਬਾਹਰੋਂ ਪਰ ਮਲੌਨੀ ਦੀ ਗੱਲ ਕਹੀ, ਕਹਿੰਦਾ ਵੀ ਤੂੰ ਪਿੱਛੇ ਵਾਪਸ ਹੋ ਜਾ ਤੇ ਮੈਂ ਇੱਥੇ ਰਹੂੰਗਾ। ਉਹ ਕਹਿਣ ਲੱਗਾ ਜਿਹੜਾ ਤੇਰਾ ਖੋਟਾ ਇਰਾਦਾ ਹੈ, ਉਹ ਤੂੰ ਮੈਨੂੰ ਮਾਰਨ ਵਾਸਤੇ ਆਇਆ, ਕਬਜ਼ਾ ਕਰਨ ਵਾਸਤੇ ਆਇਆ, ਉਹ ਗੱਲ ਤੂੰ ਖੁਦਿਆਈ ਕਿਉਂ ਰੱਖਦਾ, ਹੁਣ ਸਾਹਮਣੇ ਹੋ ਕੇ ਮੁਕਾਬਲਾ ਕਰ। ਮਲਕ ਮੁਰੀਦ ਨੇ ਕਿਹਾ। ਇਹ ਫਿਰ ਚੰਦਰਹੜਾ ਵੀ ਉਸ ਵੇਲੇ ਸਾਧ ਸੰਗਤ ਜੀ ਤਿਆਰ ਹੋ ਗਿਆ ਆਪਣੀ ਫੌਜ ਨੂੰ ਨਾਲ ਲੈ ਕੇ। ਜੰਗ ਹੋਇਆ ਇਹਨਾਂ ਦਾ, ਦੋਹਾਂ ਦੇ ਜੰਗ ਹੋਣ ਤੋਂ ਸਾਧ ਸੰਗਤ ਜੀ ਇਕੱਠੇ ਹੀ ਵਾਰ ਚੱਲ ਗਏ। ਇਕੱਠੇ ਵਾਰ ਚੱਲਣ ਤੋਂ ਦੋਵੇਂ ਹੀ ਮਰ ਗਏ ਜੰਗ ਦੇ ਵਿੱਚ। ਇਹ ਸੂਰਮਿਆਂ ਨੇ ਗੁਰੂ ਸਾਹਿਬ ਦੇ ਪਾਸ ਵਾਰ ਸੁਣਾਈ। ਉਸ ਵਾਰ ਦੀ ਧੁਨ ਤੇ ਗੁਰੂ ਸਾਹਿਬ ਨੇ ਕਿਹਾ ਵੀ ਮਾਝ ਦੀ ਵਾਰ ਭਾਈ ਗਾਇਓ। ਉਹ ਇਸ ਪ੍ਰਕਾਰ ਦੀਆਂ ਪੌੜੀਆਂ ਹਨ ਉਹਨਾਂ ਦੀਆਂ, ਤੁਕ ਕੇ ਸਮਝੋ। ਇਹ ਕਾਬਲ ਵਿੱਚ ਮੁਰੀਦ ਖਾਂ ਫੜਿਆ ਵਰ ਜੋੜ, ਤੇ ਚੰਦਰਹੜਾ ਤਬ ਬੱਧੇ ਸਿਰ ਤੌਰ। ਇਸ ਪ੍ਰਕਾਰ ਦੀਆਂ 8 ਤੁਕਾਂ ਦੀਆਂ ਪੌੜੀਆਂ ਹਨ। ਇਸ ਚਾਲ ਦੇ ਉੱਤੇ ਸਾਧ ਸੰਗਤ ਜੀ 8 ਤੁਕੀਆਂ, 8 ਤੁਕੀਆਂ ਦੇਖ ਲਓ, ਗਿਣ ਲੱਗੇ ਸੰਸਾ ਦੇ ਹੈਂ, ਠੀਕ ਹੈ। ਇਹ 8 ਤੁਕੀਆਂ ਪੌੜੀਆਂ ਉਹ ਢਾਡੀਆਂ ਗਾਈਆਂ ਮਹਾਰਾਜ ਦੇ ਪਾਸ। ਸਤਿਗੁਰੂ ਜੀ ਨੇ ਕਿਹਾ ਇਸ ਦੀ ਧੁਨ ਦੇ ਉੱਤੇ ਇਹ ਭਾਈ ਮਾਝ ਦੀ ਵਾਰ ਉਚਾਰਿਆ ਕਰੋ, ਗਾਇਆ ਕਰਿਓ, ਇਹ ਆਗਿਆ ਦਿੱਤੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਮਲਕ ਮੁਰੀਦ, ਮੁਰੀਦ ਜੋ ਸੇਵਕ ਬਣ ਕੇ ਨਿਮਰਤਾ ਵਾਲੇ ਸੁਭਾਅ ਵਾਲਾ, ਤੇ ਮਲਕ ਸਾਰਿਆਂ ਦਾ ਬਾਦਸ਼ਾਹ ਹੈ, ਉਹ ਕੌਣ ਵਿਵੇਕ ਹੈ, ਤੇ ਚੰਦਰ ਵਾਂਗੂ ਹਾਸਾ ਕਰਨ ਵਾਲਾ ਮੋਹ ਦਾ ਮਾਰਿਆ ਹੋਇਆ ਮੋਹ ਹੈ। ਇਹ ਮੋਹ ਰੂਪੀ ਰਾਜਾ ਹੈ। ਮੋਹ ਦੀ ਤੇ ਵਿਵੇਕ ਦੀ ਆਪੋ ਵਿੱਚ ਹੀ ਲੜਾਈ ਹੈ। ਇਸ ਪ੍ਰਕਾਰ ਦੋਹਾਂ ਸੂਰਮਿਆਂ ਦਾ ਮੁਕਾਬਲਾ ਹੈ। ਇਹਦੇ ਵਿੱਚ ਵਿਵੇਕ ਦੀ ਤੇ ਮੋਹ ਦਾ ਜਿਹੜਾ ਜੰਗ ਹੈ, ਗੁਰਮੁਖਾਂ ਤੇ ਮਨਮੁਖਾਂ ਦਾ ਜਿਹੜਾ ਜੰਗ ਹੈ, ਇਸ ਪ੍ਰਕਾਰ ਦੀ ਇਹਨਾਂ ਦੀ ਧੁਨੀ ਦੇ ਉੱਤੇ ਇਹ ਵਾਰ ਗਾਉਣਾ ਕਰਿਓ, ਆਗਿਆ ਦਿੰਦੇ ਹਨ ਮਹਾਰਾਜ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦਿ।
ਆਦਿ ਵਿੱਚ ਮੰਗਲ ਕਰਦੇ ਹਨ। ਇੱਕ ਹੈ ਅਦਵੈਤ ਰੂਪ ਪਰਮੇਸ਼ਰ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿ ਸ੍ਰੀ ਅਕਾਲ ਵਾਦ ਰੂਪ ਹੈ, ਨਾਮ ਪ੍ਰਸਿੱਧ ਹੈ।
ਕਰਤਾ ਸਾਰੇ ਜਗਤ ਨੂੰ ਰਚਣ ਵਾਲਾ ਹੈ, ਪੁਰਖ ਸਾਰਿਆਂ ਥਾਂ ਪੂਰਨ ਹੈ, ਨਿਰਭਉ ਗੁਰ ਪ੍ਰਸਾਦ ਗੁਰਾਂ ਦੀ ਕਿਰਪਾ ਨਾਲ ਇੰਨਾ ਮੰਤਰ ਲਿਖ ਕੇ, ਇਹ ਸਾਧ ਸੰਗਤ ਜੀ ਖੋੜਸਾ ਮੰਤਰ ਹੈ। ਜਿਵੇਂ ਮੰਤਰਾਂ ਦੇ ਭੇਦ ਹੁੰਦੇ ਹਨ, ਹਰੇ ਰਾਮ ਹਰੇ ਰਾਮ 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 ਹਰੇ ਹਰੇ, ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨ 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 ਹਰੇ ਹਰੇ, ਇਹ ਖੋੜਸਾ ਮੰਤਰ ਹੈ ਜਾਪ ਪਿਛਲੇ ਯੁੱਗਾਂ ਦਾ। ਗੁਰੂ ਸਾਹਿਬ ਨੇ ਤਾਂ ਇਹੋ ਹੀ ਪਾਠ ਕਰੋ ਭਾਈ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ, ਇਹੋ ਮੰਤਰ ਜਪਿਆ ਕਰੋ, ਇਹ ਆਗਿਆ ਦਿੱਤੀ ਹੈ। ਇਸੇ ਪ੍ਰਕਾਰ ਦੁਆਦਸ਼ਾ ਮੰਤਰ ਸੀ ਪਿਛਲੇ ਯੁੱਗਾਂ ਦਾ, ਓਮ ਨਮੋ ਭਗਵਤੇ ਵਾਸੁਦੇਵਾਯ, ਉਹਦੇ ਥਾਂ ਮਹਾਰਾਜ ਨੇ ਕਹੀ ਏਕ ਓੰਕਾਰ ਸਤਿਨਾਮ ਗੁਰ ਪ੍ਰਸਾਦ ਦਾ ਜਾਪ ਕਰਿਆ ਕਰੋ। ਇਹ ਮੰਤਰਾਂ ਦੇ ਭੇਦ ਹਨ। ਇਸੇ ਪ੍ਰਕਾਰ ਸਾਧ ਸੰਗਤ ਜੀ ਹੋਰ ਮੰਤਰਾਂ ਦੇ ਭੇਦ ਸਨ ਜੋ ਇਸ ਮੂਲ ਮੰਤਰ ਦੇ ਵਿੱਚ ਆਉਂਦੇ ਹਨ। ਸੋ ਇਸ ਪ੍ਰਕਾਰ ਖੋੜਸਾ ਮੰਤਰ ਉਚਾਰਨ ਕਰਕੇ ਗੁਰੂ ਮਹਾਰਾਜ ਸਾਹਿਬ ਉਚਾਰਨ ਕਰਦੇ ਹਨ ਬਾਣੀ ਅੱਗੇ।
ਸ਼ਲੋਕ ਮਹੱਲਾ ਪਹਿਲਾ। ਗੁਰ ਦਾਤਾ ਗੁਰ ਹਿਵੈ ਘਰ।
ਸ੍ਰੀ ਗੁਰੂ ਸਾਹਿਬ ਸਤਿਗੁਰੂ ਨਾਨਕ ਦੇਵ ਜੀ ਕਰਤਾਰਪੁਰ ਸਾਹਿਬ ਵਿੱਚ ਬਿਰਾਜਮਾਨ ਹਨ ਰਾਵੀ ਦੇ ਕਿਨਾਰੇ ਤੇ। ਇੱਥੇ ਸਿੱਖ ਸੰਗਤਾਂ ਆਪਦੇ ਦਰਸ਼ਨ ਕਰਦੀਆਂ ਹਨ, ਬੜੇ ਪ੍ਰਸੰਨ ਹੁੰਦੇ ਹਨ ਦਰਸ਼ਨ ਕਰਕੇ ਅਤੇ ਨਿਹਾਲ ਹੋ ਹੋ ਕੇ ਸਿੱਖ ਸੰਗਤਾਂ ਗੁਰੂ ਸਾਹਿਬ ਤੋਂ ਉਪਦੇਸ਼ ਪੁੱਛਦੀਆਂ ਹਨ। ਉਸ ਵੇਲੇ ਮਹਾਰਾਜ ਸਾਹਿਬ ਦੇ ਗੁਰੂ ਦਾ ਸਰੂਪ ਪੁੱਛਿਆ, ਮਹਾਰਾਜ ਸਾਹਿਬ ਗੁਰੂ ਦਾ ਸਰੂਪ ਕਿਹਾ ਜਿਹਾ ਹੈ? ਤਾਂ ਮਹਾਰਾਜ ਸਾਹਿਬ ਫਰਮਾਉਂਦੇ ਹਨ, ਹੇ ਗੁਰਸਿੱਖੋ ਸੁਣੋ,
ਗੁਰ ਦਾਤਾ ਗੁਰ ਹਿਵੈ ਘਰ,
ਹੇ ਭਾਈ ਸਤਿਗੁਰੂ ਤਾਂ ਅਕਾਲ ਪੁਰਖ ਅੰਤਰਜਾਮੀ ਦਾਤੇ ਹਨ ਸਾਰਿਆਂ ਨੂੰ, ਸਭਨਾਂ ਦੇ ਤਾਂ ਬ੍ਰਹਮ ਗਿਆਨ ਦੇ ਦਾਤੇ ਹੈ, ਮੁਕਤ ਦੇ ਦਾਤੇ ਹੈ, ਸਭ ਪਦਾਰਥਾਂ ਦੇ ਦਾਤੇ ਹਨ। ਅਤੇ ਹਿਵਾ ਘਰ, ਫਿਰ ਗੁਰੂ ਸਾਹਿਬ ਹਿਮਾਲੇ ਦਾ ਘਰ, ਬਰਫ਼ ਦੇ ਘਰ, ਹਿਵਾ ਨਾਲ ਬਰਫ਼ ਦਾ, ਬਰਫ਼ ਦੇ ਘਰ ਹਿਮਾਲੇ ਦੀ ਨਿਆਈਂ ਠੰਡੇ ਹਨਗੇ, ਬੜੇ ਸ਼ਾਂਤ ਚਿੱਤ ਹਨ ਗੁਰੂ ਸਾਹਿਬ, ਸ਼ਾਂਤੀ ਦਾ ਘਰ ਹਨ ਮਹਾਰਾਜ ਸਾਹਿਬ।
ਗੁਰ ਦੀਪਕ ਤੇ ਲੋ।
ਫਿਰ ਗੁਰੂ ਮਹਾਰਾਜ ਸਾਹਿਬ ਦੀਪਕ ਪ੍ਰਕਾਸ਼ਕ ਹਨ, ਦੀਵੇ ਦੀ ਨਿਆਈ ਹਨ, ਤਿੰਨਾਂ ਲੋਕਾਂ ਨੂੰ ਪ੍ਰਕਾਸ਼ਣ ਵਾਲੇ, ਤਿੰਨੇ ਲੋਕ ਸਵਰਗ ਲੋਕ, ਮਾਤ ਲੋਕ, ਪਤਾਲ ਨੂੰ, ਸਾਰਿਆਂ ਦੇ ਅੰਦਰ ਗਿਆਨ ਦੀ ਲੋ ਪਾਉਣ ਵਾਲੇ, ਪ੍ਰਕਾਸ਼ ਕਰਨ ਵਾਲੇ ਸਤਿਗੁਰੂ ਤਾਂ ਦੀਵੇ ਦੀ ਨਿਆਈ ਹਨਗੇ। ਗੁਰ ਦੀਪਕ ਤੇ ਉਹ ਲੋਕਾਂ ਦੇ ਦੀਪਕ ਪ੍ਰਕਾਸ਼ਕ ਹਨ ਸਤਿਗੁਰੂ ਜੀ। ਜਾਗਰ ਸੁਪਨ ਸਕੋਵਰ ਦੇ ਵੀ ਸਾਖੀ ਰੂਪ ਹਨ ਸਤਿਗੁਰੂ ਜੀ।
ਅਮਰ ਪਦਾਰਥ ਨਾਨਕਾ,
ਤਿੰਨੇ ਲੋਕ ਹਨ ਦੈਂਤ ਤੇ ਮਨੁੱਖ ਤੇ ਦੇਵਤੇ, ਉਹਨਾਂ ਦੇ ਵੀ ਗੁਰੂ ਸਾਹਿਬ ਦੀਪਕ ਪ੍ਰਕਾਸ਼ਕ ਹਨ।
ਅਮਰ ਪਦਾਰਥ ਨਾਨਕਾ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਭਾਈ ਅਮਰ ਮੁਕਤੀ ਰੂਪ ਪਦਾਰਥ, ਮਰਨ ਤੋਂ ਰਹਿਤ ਜੋ ਪਦਾਰਥ ਅਮਰ ਹੋਣ ਵਾਲਾ,
ਮਨ ਮਾਨਿਆ ਸੁਖ ਹੋਇ।
ਜਿਨ੍ਹਾਂ ਦਾ ਸਤਿਗੁਰਾਂ 'ਚ ਮਨ ਮੰਨ ਗਿਆ ਉਹਨਾਂ ਨੂੰ ਸੁੱਖ ਸਰੂਪ ਦੀ ਪ੍ਰਾਪਤੀ ਹੁੰਦੀ ਹੈ। ਇਹ ਬਚਨ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਕੀਤੇ ਉਸ ਵਕਤ।
ਮਹੱਲਾ ਪਹਿਲਾ। ਪਹਿਲਾ ਪਿਆਰ ਲੱਗਾ ਥਣ ਦੁੱਧ।
ਫਿਰ ਸਿੱਖਾਂ ਨੂੰ ਪੁੱਛਿਆ, ਸੱਚੇ ਪਾਤਸ਼ਾਹ ਮੋਹਰੀਆਂ ਅਵਸਥਾ ਦੱਸੋ ਕਈਆਂ ਦੀਆਂ ਹਨ? ਤਾਂ ਗੁਰੂ ਸਾਹਿਬ ਮੋਹਰੀਆਂ 10 ਅਵਸਥਾ ਫਰਮਾਉਂਦੇ ਹਨ।
ਪਹਿਲਾ ਪਿਆਰ ਲੱਗਾ ਥਣ ਦੁੱਧ।
ਪਹਿਲਾਂ ਵੇਖੋ ਭਾਈ, ਜਦੋਂ ਬੱਚਾ ਜਨਮ ਧਾਰਦਾ ਹੈ, ਉਸ ਬੱਚੇ ਦਾ ਜਨਮ ਸਾਰ ਲਿਵ ਲੱਗੀ, ਛੁਟਕੀ ਲੱਗੀ ਤ੍ਰਿਸ਼ਨਾ, ਲਿਵ ਟੁੱਟ ਜਾਂਦੀ ਹੈ ਮਹਾਰਾਜ ਦੇ ਨਾਮ ਨਾਲੋਂ, ਤ੍ਰਿਸ਼ਨਾ ਲੱਗ ਜਾਂਦੀ, ਮਾਇਆ ਅਮਰ ਵਰਤਾਇਆ, ਇਹ ਮਾਇਆ ਹੁਕਮ ਵਰਤਾ ਦਿੰਦੀ ਹੈ। ਉਦੋਂ ਮਾਤਾ ਦੇ ਆਸਣ ਦੇ ਦੁੱਧ ਚੁੰਘਣ ਨਾਲ ਬੱਚੇ ਦਾ ਪਹਿਲੀ ਅਵਸਥਾ ਹੈ ਮੋਹ ਦੀ, ਥਣ ਦੁੱਧ ਮਾਤਾ ਦੇ ਆਸਣਾਂ ਦੁਆਰਾ ਦੁੱਧ ਚੁੰਘਣ ਦਾ ਪਿਆਰ ਲੱਗਾ ਰਹਿੰਦਾ ਹਰ ਵਕਤ। ਜਦੋਂ ਮਾਤਾ ਮੁਖ ਚੋਂ ਆਸਣ ਕੱਢ ਲਵੇ, ਥਣ ਕਾਢੇ ਬਿਰਲ ਬਲੀਦੇ, ਬਰਲਾਪ ਤੇ ਬਰਲਾਪ ਕਰਨ ਲੱਗ ਜਾਂਦਾ ਹੈ। ਇਹ ਪਹਿਲੀ ਮੋਹ ਦੀ ਅਵਸਥਾ ਹੈ।
ਦੂਜੈ ਮਾਏ ਬਾਪ ਕੀ ਸੁਧ।
ਦੂਜੀ ਅਵਸਥਾ ਮਾਂ ਦੱਸਦੀ ਹੈ ਤੇਰਾ ਬਾਪੂ ਹੈ, ਇਹ ਮੇਰੀ ਮਾਂ ਹੈ। ਇਉਂ ਮਾਂ ਤੇ ਬਾਪ ਦੀ ਗਿਆਤ ਹੋ ਜਾਂਦੀ। ਦੂਜੀ ਅਵਸਥਾ ਮੋਹ ਦੀ ਇਹ ਹੈ, ਮਾਂ ਤੇ ਪਿਓ ਦਾ ਗਿਆਨ ਹੋਣ ਲੱਗ ਜਾਂਦਾ ਹੈ, ਮੇਰੇ ਮਾਂ ਹੈ, ਮੇਰੇ ਪਿਓ ਹੈ। ਉਹਨਾਂ ਨੂੰ ਵੇਖ ਕੇ ਖੁਸ਼ ਹੋ ਜਾਂਦਾ ਹੈ, ਉਹਨਾਂ ਦੀ ਕੁੱਛੜ ਤੋਂ ਬਿਨਾਂ ਹੋਰ ਪਾਸੇ ਜਾਣਾ ਨਹੀਂ ਚਾਹੁੰਦਾ।
ਤੀਜੈ ਭਈਆ ਭਾਬੀ ਬੇਬ।
ਤੀਜੇ ਸਾਹਿਬ ਸਿੰਘ ਜੀ ਭਰਾਵਾਂ ਨੂੰ ਸਮਝਣ ਲੱਗ ਜਾਂਦਾ। ਤੀਜੀ ਮੋਹ ਦੀ ਅਵਸਥਾ ਇਹ ਹੈ, ਇਹ ਮੇਰੇ ਭਰਾ ਹੈ, ਇਹ ਭਾਬੀ ਮੇਰੇ ਭਰਾ ਦੀ ਇਸਤਰੀ ਹੈ। ਇਸ ਤਰ੍ਹਾਂ ਅੱਜ ਕੱਲ੍ਹ ਤਾਂ ਭਾਬੀ ਮਾਵਾਂ ਨੂੰ ਵੀ ਕਹਿੰਦੇ ਆ ਸ਼ਹਿਰਾਂ ਵਿੱਚ, ਜਿਸ ਤਰ੍ਹਾਂ ਅੰਮ੍ਰਿਤਸਰ ਵਿੱਚ, ਪਰ ਭਾਬੀ ਭਰਾ ਦੀ ਇਸਤਰੀ ਦਾ ਵਾਚਕ ਸਮਝਣਾ ਇੱਥੇ।
ਬੇਬ।
ਅਤੇ ਬੇਬੇ ਭੈਣ ਦਾ ਨਾਮ ਹੈ, ਬੇਬੇ ਭੈਣ ਦਾ ਪਤਾ ਲੱਗਦਾ ਹੈ। ਬੇਬੇ ਮਾਂ ਨੂੰ ਅੱਜ ਕੱਲ੍ਹ ਕਹਿੰਦੇ ਆ, ਪਰ ਭੈਣ ਦਾ ਵਾਚਕ ਹੈ ਇੱਥੇ।
ਚੌਥੈ ਪਿਆਰ ਉਪੰਨੀ ਖੇਡ।
ਚੌਥੀ ਅਵਸਥਾ ਇਹ ਹੈ, ਜਿਸ ਵੇਲੇ ਖੇਡਣ ਦੀ ਪਿਆਰ ਪ੍ਰੀਤ ਪੈਦਾ ਹੋਈ, ਖੇਡਣ ਦਾ ਪਿਆਰ ਹਰ ਵਕਤ ਖੇਡਦਾ ਹੀ ਰਹਿੰਦਾ ਹੈ, ਕਦੇ ਕਿਸੇ ਚੀਜ਼ ਨਾਲ ਖੇਡਦਾ ਰਹਿੰਦਾ, ਕਦੇ ਗੁੱਲੀ ਡੰਡਾ ਖੇਡਦਾ ਹੈ, ਕਦੇ ਕਿਸੇ ਪ੍ਰਕਾਰ ਖੇਡਦਾ, ਖਿਆਲ ਖੇਡ ਦੀ ਪਿਆਰ ਪ੍ਰੀਤ ਪੈਦਾ ਹੋਈ, ਇਹ ਚੌਥੀ ਮੋਹ ਦੀ ਅਵਸਥਾ ਹੈ।
ਪੰਜਵੈ ਖਾਣ ਪੀਣ ਕੀ ਧਾਤ।
ਪੰਜਵੀਂ ਮੋਹ ਦੀ ਅਵਸਥਾ ਹੈਗੀ ਹੈ, ਖਾਣ ਪੀਣ 'ਚ ਚਿੱਤ ਲੱਗਾ ਰਹਿੰਦਾ, ਚੋਰੀ ਵੀ ਮਾਂ ਤੋਂ ਖਾ ਜਾਂਦਾ, ਪਿਓ ਤੋਂ ਚੋਰੀ ਖਾ ਜਾਂਦਾ, ਖਾਣ ਪੀਣ ਵੱਲ ਦੌੜਦਾ ਰਹਿੰਦਾ ਹੈ, ਹਰ ਵਕਤ ਦੌੜ ਉਹਦੀ ਖਾਣ ਪੀਣ 'ਚ ਹੀ ਲੱਗੀ ਰਹਿੰਦੀ, ਜਿੱਥੋਂ ਵੀ ਮਿਲ ਜੇ ਖਾ ਜਾਂਦਾ, ਛੱਡਦਾ ਹੀ ਨਹੀਂ।
ਛੇਵੈ ਕਾਮ ਨਾ ਪੁੱਛੈ ਜਾਤ।
ਛੇਵੀਂ ਅਵਸਥਾ ਮੋਹ ਦੀ ਇਹ ਹੈ, ਫਿਰ ਕਾਮ ਐਸਾ ਆ ਕੇ ਚੜ੍ਹਦਾ ਇਸ ਤੇ ਪਾਂਬਰ ਪੁਣੇ ਤੇ ਨਾ ਪੁੱਛੇ ਜਾਤ, ਕੋਈ ਜਾਤ ਪਾਤ ਵੀ ਨਹੀਂ ਪੁੱਛਦਾ। ਝਾਤੀ ਸਭ ਸਿੰਘ ਜਾਤ ਕੁਜਾਤ ਦੇ ਵਿੱਚ ਹੀ ਡੁੱਬ ਪੈਂਦਾ ਹੈ, ਗੰਦੇ ਡੁੰਮ ਪਿਆਸ ਵਿਸ਼ਿਆਂ ਦੇ ਗੰਦਿਆਂ ਡੁੰਮਾਂ 'ਚ ਪੈ ਕੇ ਨਾਸ ਹੁੰਦਾ ਜਾਂਦਾ ਹੈ। ਇਉਂ ਜਾਤ ਵੀ ਨਹੀਂ ਪੁੱਛਦਾ, ਕਾਮਨਾ ਦੀ ਜਾਤ ਪੁੱਛਦਾ ਵੀ ਇਹ ਚਿੱਤਰਨੀ ਹੈ ਕਿ ਕਿਸੇ ਪ੍ਰਕਾਰ ਦੀ ਪਦਮਣੀ ਹੈ ਕਿ ਸੰਖਣੀ ਹੈ ਕਿ ਹਸਣੀ ਹੈ। ਇਹਨਾਂ ਦੀਆਂ ਜਿਸ ਪ੍ਰਕਾਰ ਦੇ ਲਿਖੇ ਹੋਏ ਹਨ ਜੰਤਰ ਮੰਤਰ ਤੇ ਕੋਕ ਸ਼ਾਸਤਰ ਆਦਿਕਾਂ ਦੇ, ਉਹਨਾਂ ਜਾਤਾਂ ਨੂੰ ਪੁੱਛਦਾ ਹੈ। ਪਰ ਇੱਥੇ ਕਾਮ ਨਾ ਨੰਨੇ ਨੂੰ ਮੰਮੇ ਨੂੰ ਔਂਕੜ ਹੈ, ਇਸ ਕਰਕੇ ਕਾਮ 'ਚ ਇੰਨਾ ਗਰਸਿਆ ਜਾਂਦਾ, ਜਾਤ ਵੀ ਨਹੀਂ ਪੁੱਛਦਾ, ਉੱਥੇ ਡਿੱਗ ਪੈਂਦਾ ਜਿੱਥੇ ਕੋਈ ਕਾਮ ਵਾਲੀ ਚੀਜ਼ ਮਿਲ ਜਾਵੇ।
ਸਤਵੈ ਸੰਝ ਕੀਆ ਘਰ ਵਾਸ।
ਸੱਤਵਾਂ ਫਿਰ ਉਹ ਸਮਾਂ ਆਉਂਦਾ, ਜਵਾਨੀ ਗੁਜ਼ਰ ਜਾਂਦੀ ਹੈ, ਫਿਰ ਘਰ 'ਚ ਬਸਣ ਵਾਸਤੇ ਪੁੱਤਰ ਧੀਆਂ ਹੋ ਜਾਂਦੇ, ਬਾਹਲਾ ਪਰਿਵਾਰ ਵੱਧ ਜਾਂਦਾ। ਉਹ ਸੰਝ ਇਕੱਤਰ ਕਰਦਾ ਵੀ ਘਰ 'ਚ ਬਸਣਾ, ਕੋਈ ਖਾਣ ਪੀਣ ਨੂੰ ਵੀ ਚਾਹੀਦਾ, ਕੋਈ ਨਿਆਣਿਆਂ ਵਾਸਤੇ ਜੋੜਨਾ ਵੀ ਚਾਹੀਦਾ, ਮੇਰੇ ਨਿਆਣੇ ਭੁੱਖੇ ਨਾ ਮਰ ਜਾਣ। ਫਿਰ ਸੰਝ ਕਰਕੇ ਇਕੱਤਰ ਕਰਕੇ ਘਰ 'ਚ ਬਸਣ ਦਾ ਸਮੱਗਰੀ ਤਿਆਰ ਕਰਦਾ ਰਹਿੰਦਾ। ਇਹ ਸੱਤਵੀਂ ਮੋਹ ਦੀ ਅਵਸਥਾ ਹੈ।
ਅਠਵੈ ਕ੍ਰੋਧ ਹੋਆ ਤਨ ਨਾਸ।
ਅੱਠਵੇਂ ਵਿੱਚ ਸਾਧ ਸੰਗਤ ਜੀ ਘਰ ਜਦੋਂ ਬਸਣ ਲੱਗ ਜਾਂਦਾ, ਮੁੰਡੇ ਕੁੜੀਆਂ ਆਖੇ ਹੀ ਨਹੀਂ ਲੱਗਦੇ, ਆਪ ਹੁਦਰੀਆਂ ਕਰਦੇ ਰਹਿੰਦੇ ਹੈ। ਫਿਰ ਉਦੋਂ ਅੱਠਵੇਂ 'ਚ ਉਹ ਜਦ ਨਹੀਂ ਆਖੇ ਲੱਗਦੇ, ਆਪਦੇ ਕਰੋਧ 'ਚ ਹੀ ਆਪਦਾ ਸਰੀਰ ਨਾਸ਼ ਕਰੀ ਜਾਂਦਾ। ਗੁੱਸਾ ਖਾ ਖਾ ਕੇ ਮਰੋੜੀਆਂ ਖਾਂਦਾ, ਮੇਰੇ ਆਖੇ ਨਹੀਂ ਲੱਗਦੇ, ਮੈਂ ਇਹਨਾਂ ਵਾਸਤੇ ਜਾਇਦਾਦ ਬਣਾਈ ਹੈ, ਮੁਰੱਬੇ ਬਣਾਏ ਹੈ, ਇਹਨਾਂ ਵਾਸਤੇ ਮੈਂ ਸਾਰੀ ਮਾਇਆ ਖਰਚੀ ਹੈ, ਸਾਰੀ ਜ਼ਿੰਦਗੀ ਲਾਈ ਹੈ। ਇਉਂ ਗੁੱਸੇ 'ਚ ਹੀ ਸਰੀਰ ਨਾਸ਼ ਹੁੰਦਾ ਰਹਿੰਦਾ, ਬਾਹਲਾ ਗੁੱਸਾ ਆ ਜਾਂਦਾ। ਅੱਠਵੀਂ ਮੋਹ ਦੀ ਐਸੀ ਅਵਸਥਾ ਹੈ।
ਨਾਵੈ ਧੌਲੇ ਉਭੇ ਸਾਹ।
ਨੌਵੀਂ ਸਾਧ ਸੰਗਤ ਜੀ ਹਾਲਤ ਇਹ ਹੈ, ਨੌਵੀਂ ਮੋਹ ਦੀ ਅਵਸਥਾ, ਧੌਲੇ ਆ ਜਾਂਦੇ, ਸਾਰੇ ਚਿੱਟੇ ਕੇਸ ਹੋ ਜਾਂਦੇ ਹੈ ਤੇ ਉੱਭੇ ਲੰਮੇ ਹੋ ਕੇ ਸਾਹ ਲੈਣ ਲੱਗ ਜਾਂਦਾ, ਹਟਕੋਰੇ ਮਾਰਦਾ ਰਹਿੰਦਾ, ਸਾਹ ਬਲਗਮ ਦੇ ਨਾਲ ਰੁਕ ਜਾਂਦੇ ਹੈ। ਇਸ ਪ੍ਰਕਾਰ ਹੌਕਿਆਂ ਦੀ ਨਹੀਂ ਸਾਹ ਆਉਂਦੇ ਹਨ ਰੁਕ ਰੁਕ ਕੇ।
ਦਸਵੈ ਦੱਦਾ ਹੋਆ ਸੁਆਹ।
ਦਸਵੀਂ ਹਾਲਤ ਮੋਹ ਦੀ ਇਹ ਹੈ ਸਾਧ ਸੰਗਤ ਜੀ, ਜੇ ਤਾਂ ਹਿੰਦੂ ਹੈ ਤਾਂ ਵੀ ਉਹਨੂੰ ਸਾੜ ਦਿੰਦੇ ਹੈ, ਮੁਸਲਮਾਨ ਜਿਹੜੇ ਉਹਨਾਂ ਨੂੰ ਕਬਰ 'ਚ ਪਾ ਦਿੰਦੇ ਹੈ। ਇਹ ਸਾੜਿਆ ਹੋਇਆ ਵਿਸ਼ਿਆਂ ਦੀ ਦੇਹ ਦਾ ਸਾੜਿਆ ਹੋਇਆ ਸੁਆਹ ਹੋ ਜਾਂਦਾ, ਅੰਤ ਨੂੰ ਸਰੀਰ ਖਾਕ ਹੋ ਜਾਂਦਾ ਹੈ, ਚਿਖਾ 'ਚ ਪਾ ਕੇ ਸਾੜ ਦਿੰਦੇ ਹੈ, ਸਾੜਿਆ ਸੁਆਹ ਹੋ ਜਾਂਦਾ ਹੈ ਇਹ ਸਰੀਰ ਤਾਂ।
ਗਏ ਸੇ ਗੀਤ ਪੁਕਾਰੀ ਧਾਹ।
ਫੇਰ ਸਾਧ ਸੰਗਤ ਜੀ ਜਿਹੜੇ ਵਿਆਹ ਵੇਲੇ ਗੀਤ ਗਾਉਂਦੇ ਹੁੰਦੇ ਸੀ, ਘੋੜੀਆਂ ਗਾਉਂਦੇ ਹੁੰਦੇ ਸੀ, ਉਹ ਗੀਤਾਂ ਦਾ ਸਮਾਂ ਚਲਿਆ ਜਾਂਦਾ ਹੈ। ਉਹ ਗੀਤ ਗਾਉਣ ਦਾ ਵੇਲਾ ਨਹੀਂ, ਉਸ ਜਾਂ ਮੇਰਾ ਵੀਰ ਚੜ੍ਹਿਆ ਘੋੜੀ, ਉਹ ਗੀਤ ਨਹੀਂ ਰਹਿ ਗਏ। ਉਦੋਂ ਧਾਹਾਂ ਹੀ ਮਾਰਦੇ ਆ, ਧਾਹਾਂ ਮਾਰਦੇ ਆ, ਮੱਘੀ ਭੰਨਣ ਵੇਲੇ ਵੀ ਧਾਹਾਂ ਮਾਰਦੇ ਆ, ਤਿਣਕੇ ਤੋੜਨ ਵੇਲੇ ਵੀ ਧਾਹਾਂ ਮਾਰਦੇ ਆ, ਕਪਾਲ ਕਿਰਿਆ ਕਰਨ ਵੇਲੇ ਵੀ ਧਾਹਾਂ ਮਾਰਦੇ ਆ। ਇਸ ਪ੍ਰਕਾਰ ਗਏ ਸੰਗੀਤ। ਸੰਗੀਤ ਜੇ ਕੋਈ ਚੰਗਾ ਸਿਆਣਾ ਹੋਵੇ, ਉਹ ਸੰਗੀਤ ਰਾਗੀਆਂ ਨੂੰ ਨਾਲ ਲੈ ਜਾਂਦੇ ਆ। ਰਾਗੀ ਉਹਦੇ ਅੱਗੇ ਕੋਈ ਬਿਸ਼ਨ ਪਦੇ ਗਾਉਂਦੇ ਜਾਂਦੇ, ਜਿਵੇਂ ਇੱਥੇ ਕਲਕੱਤੇ ਵਿੱਚੋਂ ਜਿਹੜੇ ਲਿਆਉਂਦੇ ਹੁੰਦੇ ਆ ਕਾਲੀ ਦੇ ਮੰਦਰ 'ਤੇ, ਉਹ ਨੱਚਦੇ ਆਉਂਦੇ ਆ ਅਤੇ ਸ਼ਰਾਬ ਦੇ ਰੱਜੇ ਹੋਏ ਗੀਤ ਗਾਉਂਦੇ ਆਉਂਦੇ ਆ। ਇਸ ਪ੍ਰਕਾਰ ਸੰਗੀਤ ਰਾਗੀ ਨਾਲ ਲੈ ਗਏ ਅਤੇ ਮਗਰੋਂ ਧਾਹ ਮਾਰੀ ਉਹ ਜੀਵਾਤਮਾ ਨੇ।
ਉੱਡਿਆ ਹੰਸ ਦਸਾਏ ਰਾਹ।
ਉੱਡ ਪਿਆ ਹੰਸ ਜੀਵ ਆਤਮਾ ਕਹਿੰਦੇ, ਅਤੇ ਉਸ ਵੇਲੇ ਲੈ ਵੀ ਮੈਨੂੰ ਸਾਰੇ ਸਾਥ ਛੱਡ ਗਏ, ਤਿਣਕੇ ਤੋੜ ਗਏ ਮੈਨੂੰ ਤਾਂ, ਜਤਰ ਆਇਆ ਤਤਰ ਗਸ਼ਤੀ ਕਹਿ ਗਏ ਹੈ। ਉਸ ਵੇਲੇ ਜੀਵ ਆਤਮਾ ਦੁਖੀ ਹੋ ਕੇ ਧਾਹ ਮਾਰਦਾ, ਕਹਿੰਦੇ ਲੈ ਮੇਰਾ ਕੋਈ ਸਾਥੀ ਨਹੀਂ ਹੈ ਹੁਣ।
ਉੱਡਿਆ ਹੰਸ ਦਸਾਈ ਰਾਹ।
ਉਸ ਵੇਲੇ ਹੰਸ ਜੀਵ ਆਤਮਾ ਉੱਡ ਖੜੋਂਦਾ ਹੈ ਦੇਹ ਵਿੱਚੋਂ ਤੇ ਦਸਾਏ ਜਮਦੂਤਾਂ ਨੂੰ ਪੁੱਛਦਾ ਮੈਂ ਕਿਹੜੇ ਰਾਹ ਚੱਲਾਂ। ਜੇ ਪਾਪ ਕੀਤੇ ਹੁੰਦੇ ਪਾਪ ਦੇ ਰਾਹ ਵਿੱਚ ਤੋਰ ਲੈਂਦੇ ਆ, ਖੰਡੇ ਧਾਰ ਗਲੀ ਅੱਧ ਭੀੜੀ, ਲੇਖਾ ਲੀਜੇ ਤਿਲ ਜਿਉ ਪੀੜੀ। ਤੇ ਜੇ ਪੁੰਨ ਕੀਤੇ ਹੁੰਦੇ ਆ ਤੇ ਪੁੰਨਵਾਨਾਂ ਦੇ ਰਾਹ ਵਿੱਚ ਉਹ ਦਸਾਏ ਪੁੱਛਦਾ, ਉਹਨੂੰ ਪੁੰਨੀਆਂ ਵਾਲੇ ਰਾਹ ਤੋਰਿਆ ਜਾਂਦਾ ਹੈ। ਇਉਂ ਦਸਾਏ ਪੁੱਛਦਾ ਰਾਹ, ਦਿਸਿਆਉਂਦੇ ਰਾਹ, ਜਿਹੀ ਜਿਹੀ ਕਰਤੂਤ ਕੀਤੀ ਹੁੰਦੀ ਹੈ ਉਹ ਉਘੜ ਆਉਂਦੀ ਹੈ ਇਸ ਪੁਰਸ਼ ਦੀ।
ਆਇਆ ਗਿਆ ਮੋਇਆ ਨਾਉ।
ਜਿਹੜੇ ਲੋਕ ਹਨ ਉਹ ਕਹਿੰਦੇ ਲੈ ਵੀ ਆਇਆ ਸੀ, ਚਲਿਆ ਗਿਆ, ਅੱਜ ਤਾਂ ਮਰ ਗਿਆ, ਫੌਤ ਹੋ ਗਿਆ, ਨਾਮ ਰੱਖ ਦਿਓ ਇਹਦਾ, ਕਹਿੰਦੇ ਬਸ ਮੁੱਕ ਗਿਆ ਹੈ ਹੁਣ। ਇਸ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਹਨ ਆਇਆ
ਆਇਆ ਗਿਆ ਮੋਇਆ ਨਾਉ।
ਜਿਹੜਾ ਪਰਮੇਸ਼ਰ ਦੇ ਨਾਮ ਵੱਲੋਂ ਮਰਿਆ ਹੋਇਆ ਹੈ ਉਹ ਇਉਂ ਸੰਸਾਰ ਵਿੱਚ ਆਇਆ ਸੀ ਤੇ ਅੰਤ ਨੂੰ ਚਲਿਆ ਗਿਆ ਖਾਲੀ, ਦੁਨੀਆ ਚੋਂ ਕੂਚ ਕਰਕੇ ਚਲਿਆ ਗਿਆ, ਨਾਮ ਵੱਲੋਂ ਜਿਹੜਾ ਮਰਿਆ ਹੋਇਆ। ਜਿਹਨ ਪਰਮੇਸ਼ਰ ਦੇ ਨਾਮ ਦਾ ਜਾਪ ਨਹੀਂ ਕੀਤਾ ਉਹ ਆਉਂਦਾ ਜਾਂਦਾ ਰਹਿੰਦਾ 84 ਲੱਖ ਦੀਆਂ ਜੂਨਾਂ ਵਿੱਚ। ਆਇਆ ਗਿਆ, ਜੀਵ ਆਤਮਾ ਆਇਆ ਸੀ ਤੇ ਚਲਿਆ ਗਿਆ, ਤੇ ਨਾਮ ਮਾਤਰ ਮਰਿਆ ਹੈ। ਜਿਹੜਾ ਨਾਮ ਤੇ ਰੂਪ ਸੀ ਨਾ, ਕਹਿਤ ਕਬੀਰ ਸੁਨੋ ਰੇ ਗੁਣੀਆਂ, ਬਿਨਸੇ ਕੋ ਰੂਪ ਦੇਖੇ ਸਭ ਦੁਨੀਆ। ਉਦੋਂ ਤੋਂ ਨਾਮ ਉਹਦਾ ਸਾਰਿਆਂ ਬਈਆਂ ਤੋਂ ਸਾਰਿਆਂ ਥਾਵਾਂ ਤੋਂ ਬਦਖਲ ਕੀਤਾ ਜਾਂਦਾ ਹੈ। ਉਹਦੇ ਮੁੰਡੇ ਹੀ ਆਪਦਾ ਨਾਮ ਰਖਾ ਲੈਂਦੇ ਹੈ ਤੇ ਉਹਨੂੰ ਫੌਤ ਕਰ ਦਿੰਦੇ ਉਸ ਵੇਲੇ। ਇਉਂ ਨਾਮ ਉਹਦਾ ਉਦੋਂ ਮਰ ਜਾਂਦਾ, ਜਿੱਦਣ ਸੀਸ ਛੱਡ ਜਾਂਦਾ ਫਿਰ ਨਾਂ ਨਹੀਂ ਕੋਈ ਉਸਦਾ ਚੇਤੇ ਕਰਦਾ। ਇਸ ਪ੍ਰਕਾਰ ਜਿਹੜਾ ਮਹਾਰਾਜ ਦੇ ਨਾਮ ਤੋਂ ਮਰਿਆ ਹੋਇਆ ਉਹ ਆਉਂਦਾ ਜਾਂਦਾ ਰਹਿੰਦਾ ਜੂਨਾਂ ਦੇ ਵਿੱਚ, ਮੁਕਤ ਨਹੀਂ ਹੋ ਸਕਦਾ।
ਪਿਛੈ ਪਤਲ ਸਦਿਉ ਕਾਵ।
ਸਾਧ ਸੰਗਤ ਜੀ ਉਦੋਂ ਪਿੱਛੋਂ ਫੇਰ ਸ਼ਰਾਧ ਕਰਦੇ ਹੈ। ਪਹਿਲਾਂ ਜੀਵਤ ਪਿਤਰ ਨਾ ਮਾਨੇ ਕੋ ਮੂਏ ਸ਼ਰਾਧ ਕਰਾਹੀ। ਜਿਉਂਦੇ ਪਿਤਰ ਨੂੰ ਤਾਂ ਪਾਣੀ ਦਾ ਕਟੋਰਾ ਵੀ ਭਰ ਕੇ ਨਹੀਂ ਦਿੰਦੇ, ਬੈਠੇ ਆ ਕਹਿੰਦੇ ਐਵੇਂ ਕੁੱਤੇ ਹਟਾਈ ਆ ਬਾਹਰ ਬੈਠਾ ਕੀ ਕਰਦਾ ਤੂੰ ਇੱਥੇ। ਸੋ ਇਸ ਪ੍ਰਕਾਰ ਜੇ ਪਾਣੀ ਮੰਗਣ ਕਹਿੰਦੇ ਤੈਨੂੰ ਦਿੰਦੇ ਆ ਦੁੱਧ ਚੋ ਕੇ। ਇਸ ਪ੍ਰਕਾਰ ਉਹ ਤਾਂ ਸੇਵਾ ਨਹੀਂ ਕਰਦੇ ਤੇ ਹਾਏ ਮਰ ਜਾਂਦੀਆਂ ਕਈਆਂ ਦੀਆਂ ਮਾਵਾਂ, ਉਹ ਪਾਣੀ ਵੀ ਨਹੀਂ ਮਾਵਾਂ ਨੂੰ ਦੇ ਸਕਦੇ, ਪਿਓਾਂ ਨੂੰ ਵੀ ਸੇਵਾ ਨਹੀਂ ਕਰ ਸਕਦੇ, ਤੇ ਮਗਰੋਂ ਉਹਨਾਂ ਦੇ ਫਿਰ ਕੀ ਕਰਦੇ ਆ,
ਪਿਛੈ ਪਤਲ ਸਦਿਉ ਕਾਵ।
ਫਿਰ ਪਿੱਛੇ ਬਾਹਮਣਾਂ ਨੂੰ ਬੁਲਾ ਬੁਲਾ ਕੇ ਸਾਧ ਸੰਗਤ ਜੀ ਪਤਲਾ ਮਨਸਦੇ ਆ, ਪਤਲਾ ਮਨਸ ਮਨਸ ਕੇ ਸਾਧਾਂ ਤੇ ਬਾਹਮਣਾਂ ਨੂੰ ਅੱਗੇ ਜੀ ਅੱਜ ਸਰਾਧ ਹੈ, ਇਹਨੂੰ ਖਵਾਉਣਾ ਹੈ। ਤੇ ਇਸ ਪ੍ਰਕਾਰ ਸਾਧ ਸੰਗਤ ਜੀ ਪਿੱਛੇ ਪਤਲਾ ਮਨਸ ਮੰਨ ਕੇ ਸੱਦਿਓ ਕਾਵ, ਕਾਂ ਬੋਝ ਕਾਂ ਬੋਝ ਕਰਦੇ ਆ। ਉਹ ਤਾਂ ਭਾਈ ਪਿਤਰ ਕੱਪੜੇ ਕਿਉਂ ਕਹੋ ਕਿਉਂ ਪਾਵੇ ਕਊਆ ਕੁੱਕਰ ਖਾਹੀ। ਪਿਤਰਾਂ ਨੂੰ ਕਿੱਥੇ ਖਾਣਾ, ਕਾਂ ਤੇ ਕੁੱਤੇ, ਉਹ ਜਿਹੜਾ ਭਰੋਸਾ ਰੱਖਦੇ ਨੇ ਕੋਠੇ ਦੇ ਉੱਤੇ, ਉਹਨੂੰ ਕਾਂ ਤੇ ਕੁੱਤੇ ਖਾ ਜਾਂਦੇ ਆ। ਜੇ ਤੁਹਾਡੇ ਪਿਤਰ ਹੀ ਕਾਂ ਤੇ ਕੁੱਤੇ ਬਣੇ ਤਾਂ ਉਹਨਾਂ ਨੇ ਖਾ ਲਿਆ, ਠੀਕ ਹੈ। ਸੋ ਇਸ ਵਾਸਤੇ ਕਾਂ ਬੋਝ ਕਾਂ ਬੋਝ ਕਰਕੇ ਕਾਹਨੂੰ ਪਿੱਛੇ ਪੱਤਲਾਂ 'ਚ ਸੱਦਦੇ ਹੋ? ਜਦ ਤੁਸੀਂ ਪਹਿਲਾਂ ਹੀ ਨਹੀਂ ਸੇਵਾ ਕੀਤੀ ਤੇ ਮਰੇ ਹੋਏ ਦੀਆਂ ਪੱਤਲਾਂ ਬਣਸਦੇ ਹੋ, ਸ਼ਰਾਧ ਕਰਦੇ ਹੋ, ਉਹਨਾਂ ਦਾ ਕੀ ਲਾਭ ਹੈ? ਉਹ ਖਬਰ ਹੈ ਕਿਹੜੀ ਜੂਨ 'ਚ ਗਿਆ ਹੈ, ਮਾਰਿਆ ਹੈ ਬਿਪਤਾ ਦਾ। ਤੁਸੀਂ ਉਹਦੀ ਸੇਵਾ ਜਿਉਂਦੇ ਵੀ ਕਰ ਲੈਂਦੇ ਤਾਂ ਦਾ ਭਲਾ ਸੀ। ਮਰੇ ਤੋਂ ਕਾਮ ਬੜਾ ਬੋਝ ਬੋਝ ਕਰਕੇ ਤੇ ਪੱਤਲਾਂ ਤੇ ਬਾਹਮਣਾਂ ਨੂੰ ਸੱਦ ਸੱਦ ਕੇ, ਸਾਧਾਂ ਨੂੰ ਸੱਦ ਸੱਦ ਕੇ, ਭਾਈਆਂ ਨੂੰ ਸੱਦ ਸੱਦ ਕੇ ਸ਼ਰਾਧ ਖਵਾ ਖਵਾ ਕੇ ਕੀ ਤੁਹਾਨੂੰ ਲਾਭ ਹੋਵੇਗਾ ਜਦੋਂ ਜਿਉਂਦਿਆਂ ਦੀ ਸੇਵਾ ਨਹੀਂ ਤੁਸੀਂ ਕਰ ਸਕੇ? ਇਸ ਪ੍ਰਕਾਰ ਪਿੱਛੇ
ਪਿਛੈ ਪਤਲ ਸਦਿਓ ਕਾਵ।
ਇੱਕ ਪੱਤਲਾਂ ਸਾਧ ਸੰਗਤ ਜੀ ਕੱਛੂ ਵਰਗੀਆਂ ਜੂਨਾਂ ਹੋਣਗੀਆਂ। ਇਹ ਪੱਤਲ ਸਾਧ ਸੰਗਤ ਜੀ ਗਿਆ ਜੀ ਦੇ ਉੱਤੇ ਅਸੀਂ ਵੇਖੇ ਆ, ਉਹ ਗਿਆ ਦੇ ਉੱਤੇ ਬਹੁਤ ਸਾਰੀਆਂ ਪੱਤਲਾਂ ਜਾਨਵਰ ਹੁੰਦੇ ਆ, ਕੱਛੂ ਵਰਗੀਆਂ ਚੌੜੀਆਂ ਹੁੰਦੀਆਂ। ਉਹਨਾਂ ਨੂੰ ਉਹ ਜਿਹੜੇ ਪਿੰਡ ਜੇ ਭਰਾਉਂਦੇ ਆ ਨਾ ਉੱਥੇ ਗਿਆ ਤੇ ਜਾ ਕੇ, ਉਹ ਉੱਥੇ ਜਾ ਕੇ ਸਿੱਟਦੇ ਤੇ ਪੱਤਲਾਂ ਆ ਕੇ ਚੱਕ ਲੈਂਦੀਆਂ। ਉਹਨਾਂ ਪੱਤਲ ਆ ਜਾਨਵਰਾਂ ਦਾ, ਉਹਨਾਂ ਪੱਤਲਾਂ ਨੂੰ ਕਾਹਦੇ ਵਾਸਤੇ ਸੱਦਦੇ ਹੋ ਪਿੱਛੋਂ? ਤੇ ਜਦੋਂ ਪਹਿਲਾਂ ਟਹਿਲ ਨਹੀਂ ਕੀਤੀ, ਫਿਰ ਤੁਹਾਡੇ ਪਿੱਤਰ ਜਿਹੜੇ ਪੱਤਲਾਂ ਬਣੇ ਹੋਏ ਨੇ ਕੱਛੂਆਂ ਵਰਗੀਆਂ ਜੂਨਾਂ 'ਤੇ, ਉਹਨਾਂ ਨੂੰ ਬੁਲਾ ਬੁਲਾ ਕੇ ਕੀ ਫਾਇਦਾ ਹੋਵੇਗਾ ਤੁਹਾਨੂੰ? ਇਸ ਪ੍ਰਕਾਰ ਕਾਵ ਕਿਸ ਵਾਸਤੇ ਪੱਤਲਾਂ ਦੁਆਰਾ ਫਿਰ ਸਾਧਾਂ ਤੇ ਬਾਹਮਣਾਂ ਨੂੰ ਸੱਦ ਸੱਦ ਕੇ ਖਵਾਉਂਦੇ ਹੋ ਜਦੋਂ ਜਿਉਂਦੇ ਦੀ ਸੇਵਾ ਨਹੀਂ ਕੀਤੀ। ਇਸ ਦੇ ਉੱਤੇ ਪ੍ਰਕਰਨ ਆਉਂਦਾ ਹੈ ਸਾਧ ਸੰਗਤ ਜੀ। ਇੱਕ ਕਿਸੇ ਨੇ ਸ਼ਰਾਧ ਕੀਤਾ, ਉਹ ਸ਼ਰਾਧ ਦੇ ਉੱਤੇ ਆਇਆ ਪੰਡਤ, ਪੰਡਤ ਨੇ ਸ਼ਰਾਧ ਦੇ ਉੱਤੇ ਆ ਕੇ ਉਹਦੇ ਖੀਰ ਖਾਰ ਖਾਧੀ, ਚੰਗੀ ਛਕ ਲਈ। ਜਦੋਂ ਛਕ ਕੇ ਕਹਿਣ ਲੱਗਾ, ਜਜਮਾਨ ਮੈਨੂੰ ਅੱਜ ਇਸ ਪ੍ਰਕਾਰ ਸੁਪਨਾ ਆਇਆ, ਤੇਰੇ ਪਿਓ ਨੂੰ ਦਰਸ਼ਨ ਦਿੱਤੇ ਹੈ। ਉਹ ਕਹਿਣ ਲੱਗਾ ਵੀ ਮੈਂ ਬਿਰਧ ਹੋ ਗਿਆ, ਮੈਥੋਂ ਘੋੜੀ ਤੇ ਬਗੈਰ ਤੁਰਿਆ ਨਹੀਂ ਜਾਂਦਾ, ਮੇਰੇ ਵਾਸਤੇ ਤੇਰੇ ਨੰਬਰਦਾਰਾ ਘੋੜੀ ਚੰਗੀ ਹੈ, ਇਹ ਘੋੜੀ ਦਾਨ ਕਰ ਦਿਓ। ਕਹਿੰਦਾ ਇਹ ਮੇਰੇ ਮੂੰਹ 'ਚ ਹੋ ਕੇ ਉਹ ਬੋਲਿਆ। ਸੁਣ ਕੇ ਉਹ ਉਹਨੇ ਜ਼ਿਮੀਂਦਾਰ ਸੀ ਅੱਲੜ ਜਿਹਾ ਨੰਬਰਦਾਰ, ਉਹਨੂੰ ਘੋੜੀ ਦੇ ਦਿੱਤੀ ਬ੍ਰਾਹਮਣ ਨੂੰ। ਘੋੜੀ ਦੇ ਦਿੱਤੀ, ਉਹਨੂੰ ਸਿੰਘ ਸਭੀਆ ਇੱਕ ਮਿਲ ਗਿਆ। ਕਹਿੰਦੇ ਵੀ ਘੋੜੀ ਬਾਹਮਣ ਲੈ ਗਿਆ, ਕੀ ਕਰੀਏ? ਕਹਿੰਦੇ ਤਰੀਕਾ ਤਾਂ ਮੈਂ ਦੱਸ ਦਿੰਦਾ ਤੈਨੂੰ ਲਿਆਉਣ ਦਾ। ਕਹਿੰਦੇ ਕਿਵੇਂ ਲਿਆਵਾਂ? ਤੂੰ ਐਂ ਕਰ, ਕਹਿੰਦੇ ਉਹਨੂੰ ਪੰਡਤ ਨੂੰ ਕਹੋ ਵੀ ਪੰਡਤ ਜੀ ਮੇਰਾ ਬਾਪੂ ਅੱਗੇ ਕਦੇ ਘੋੜੀ 'ਤੇ ਚੜ੍ਹਿਆ ਨਹੀਂ ਸੀ ਤੇ ਉਹ ਘੋੜੀ ਤੋਂ ਡਿੱਗ ਪਿਆ, ਉਹਦੀ ਲੱਤ ਗਈ ਹੈ ਟੁੱਟ। ਹੁਣ ਉਹ ਲੱਤ ਨੂੰ ਠੀਕ ਕਰਨ ਵਾਸਤੇ ਤੇਰੀ ਲੱਤ ਨੂੰ ਇਹ ਦਾਗ ਦੇਣਾ, ਲੋਹਾ ਦਬਾ ਕੇ ਲਾਉਣਾ ਤੇਰੇ ਪੱਟ 'ਤੇ, ਤੂੰ ਆਪਦੇ ਪੱਟ 'ਤੇ ਲਵਾ ਲਾ ਤਾਂ ਰਾਜੀ ਹੋਊ। ਉਹ ਕਹਿਣ ਲੱਗਾ ਜਜਮਾਨ ਮੈਨੂੰ ਕਾਹਨੂੰ ਸਾੜਨਾ, ਤੂੰ ਆਪਦੀ ਘੋੜੀ ਵਾਪਸ ਕਰ ਲੈ। ਸੋ ਇਸ ਪ੍ਰਕਾਰ ਪੱਤਰਾਂ ਤੋਂ ਬੁਲਾ ਬੁਲਾ ਕੇ ਕੀ ਕਰੋਗੇ ਤੁਸੀਂ ਜਦੋਂ ਪਹਿਲਾਂ ਟਹਿਲ ਨਹੀਂ ਕੀਤੀ।
ਨਾਨਕ ਮਨਮੁਖ ਅੰਧ ਪਿਆਰ।
ਸਤਿਗੁਰੂ ਸਾਹਿਬ ਜੀ ਕਹਿੰਦੇ ਮਨਮੁਖਾਂ ਦਾ ਅੰਧਤਾਈ ਦਾ ਪਿਆਰ ਹੈ, ਅਗਿਆਨ ਦਾ ਪਿਆਰ ਹੈ, ਗੁਰਮੁਖਤਾਈ ਵਾਲਾ ਪਿਆਰ ਨਹੀਂ ਹੈ।
ਬਾਝ ਗੁਰੂ ਡੁੱਬਾ ਸੰਸਾਰ।
ਇਸ ਪ੍ਰਕਾਰ ਭਾਈ ਗੁਰੂ ਸਾਹਿਬ ਤੋਂ ਬਗੈਰ ਜਿਹੜੇ ਨਿਗੁਰੇ ਤੁਰੇ ਫਿਰਦੇ ਹੈ, ਸਾਰਾ ਸੰਸਾਰ ਹੀ ਸੰਸਾਰ ਸਮੁੰਦਰ 'ਚ ਡੁੱਬ ਰਿਹਾ ਹੈ, ਆਵਾਗੌਣ 'ਚ ਪਏ ਰਹੇ ਹਨ, ਮੁਕਤ ਨਹੀਂ ਹੋ ਸਕਦੇ ਹਨ।
ਮਹੱਲਾ ਪਹਿਲਾ। 10 ਬਾਲਤਣ 20 ਰਵਣ।
ਸਾਧ ਸੰਗਤ ਜੀ 10 ਵਰੇ ਤਾਂ ਬਾਲਤਨ ਬਾਲਕਪੁਣੇ 'ਚ ਗੁਜ਼ਰ ਜਾਂਦੇ ਹੈ, ਜਵਾਕ ਬਣ ਕੇ ਜੀ 10 ਸਾਲਾਂ ਦੀ 10 ਵਰੇ ਤਾਂ ਬਾਲਤਨ ਬਾਲਕਪੁਣੇ 'ਚ ਗੁਜ਼ਰ ਜਾਂਦੇ ਹੈ, ਜਵਾਕ ਬਣ ਕੇ ਜੀ 10 ਸਾਲਾਂ ਦੀ ਉਮਰ ਹੈ ਜੇ ਬਾਲਕ ਹੀ ਹੈ, ਇਉਂ ਬਾਲਕਪੁਣੇ 'ਚ ਗੁਜ਼ਾਰ ਲਏ।
20 ਰਵਣ।
20 ਸਾਲਾਂ ਤੱਕ ਕਹਿੰਦੇ ਰਵਣ ਕਸੋਰ ਅਵਸਥਾ ਹੈ, ਬੜੀ ਸੋਹਣੀ ਅਵਸਥਾ ਹੈ, ਮੁੱਛਾਂ ਫੁੱਟਦੀਆਂ ਇਹਦੀਆਂ ਹੁਣ ਅਤੇ ਦਾੜ੍ਹੀ ਆਉਂਦੀ ਹੈ। ਇਸ ਪ੍ਰਕਾਰ ਰਵਣ ਕਸੋਰ ਅਵਸਥਾ 20 ਸਾਲ ਤੇ ਰਵਣ ਨਾਉ ਸੁੰਦਰ ਦਾ, ਸੁੰਦਰ ਚੋਂ ਲੈਣਾ ਕਸੋਰ ਅਵਸਥਾ, 20 ਸਾਲਾਂ ਤੱਕ ਕਸੋਰ ਅਵਸਥਾ ਰਹਿੰਦੀ ਹੈ।
ਤੀਸਾ ਕਾ ਸੁੰਦਰ ਕਹਾਵੈ।
ਤੀਹਾਂ ਦਾ ਜੋ ਦਾੜ੍ਹੀ ਆ ਜਾਂਦੀ ਹੈ ਕਾਲੀ, ਬੜਾ ਮੁੱਛਾਂ ਨੂੰ ਵੱਟ ਦੇ ਕੇ ਰੱਖਦਾ ਹੈ, ਝਾਕਦਾ ਕਦੇ ਕਿਸੇ ਪਾਸੇ ਕਦੇ ਕਿਸੇ ਪਾਸੇ, ਕਦੇ ਸੀਸੇ ਨੂੰ ਡਿੰਗਾ ਕਰਕੇ ਵੇਖਦਾ, ਕਦੇ ਸਿੱਧਾ ਕਰਕੇ ਵੇਖਦਾ। ਇਉਂ ਆਪਦੇ ਸੁੰਦਰ ਸੋਹਣਾ ਬਣ ਬਣ ਕੇ ਕਹਾਉਂਦਾ ਆਪਣੇ ਆਪ ਨੂੰ, ਕਦੇ ਸੁਰਮਾ ਪਾ ਲਿਆ, ਕਦੇ ਕੁਝ ਕਰ ਲਿਆ।
40 ਸੀ ਪੁਰ ਹੋਏ।
40 ਸੀ ਪੁਰ ਹੋਏ, ਜਦੋਂ 40 ਸਾਲ ਦਾ ਹੋ ਜਾਂਦਾ ਪੂਰੀ ਉਮਰ ਹੋ ਜਾਂਦੀ ਹੈ। ਜਿੰਨਾ ਵਧਣਾ ਹੁੰਦਾ ਸਰੀਰ 40 ਤੱਕ ਵੱਧਦਾ ਹੈ, ਤੇ ਜਿੰਨਾ ਬਲ ਪੈਣਾ ਹੁੰਦਾ ਉਹਨਾਂ 40 ਸਾਲ ਤੱਕ ਹੀ ਪੈਂਦਾ ਹੈ, ਤੇ ਜਿੰਨਾ ਅਕਲ ਆਉਣੀ ਹੁੰਦੀ ਉਨੀ 40 ਸਾਲ ਤੱਕ ਹੀ ਆਉਂਦੀ ਹੈ। ਇਉਂ ਪੂਰਾ ਜ਼ੋਰ, ਪੂਰੀ ਤਾਕਤ 40 ਸਾਲ ਤੱਕ ਹੋ ਜਾਂਦੀ ਹੈ।
85 ਪਗ ਖਿਸੈ।
ਜਦੋਂ 50 ਸਾਲ ਦੀ ਉਮਰ ਹੋ ਜਾਂਦੀ, 85, 50 ਦਾ ਅਰਥ ਕਰਨਾ, 85 ਦਾ ਨਾ ਕਰਨਾ। 50 ਸਾਲ ਦੇ ਵਿੱਚ ਪੈਰ ਖਿਸਕਣ ਲੱਗ ਜਾਂਦਾ, ਕਹਿੰਦੇ ਉਹ ਲੈ ਜੀ ਹੁਣ ਤਾਂ ਪੈਰ ਖਿਸਕਣ ਲੱਗ ਗਏ।
60 ਤੇ ਬੁਢੇਪਾ ਆਵੈ।
ਜਦੋਂ 60 ਸਾਲ ਦਾ ਹੁੰਦਾ ਉਦੋਂ ਕਹਿੰਦੇ ਲੈ ਬੁਢੇਪਾ ਆ ਗਿਆ ਹੁਣ।
70 ਕਾ ਮਤ ਹੀਨ।
ਜਿਹੜਾ 70 ਉਮਰ ਹੋ ਜਾਂਦੀ, 70 ਸਾਲ ਦੀ, ਕਹਿੰਦੇ ਅਕਲ ਦਾ ਹੀਣਾ ਹੈ, ਉਹਨੂੰ ਉਸ ਵੇਲੇ ਕੁਛ ਸਵਾ ਸੈਟਿਕ ਨਹੀਂ ਲੈਂਦੇ, ਕਹਿੰਦੇ ਇਹਨੂੰ ਹੁਣ ਅਕਲ ਨਹੀਂ ਕੋਈ ਰਹੀ।
ਅੱਸੀਆਂ ਕਾ ਵਿਵਹਾਰ ਨਾ ਪਾਵੈ।
ਅਸੀਆਂ ਦਾ ਬਿਹਾਰ ਜੇ ਕੋਈ ਬੰਦ ਕਰਨਾ ਹੋਵੇ, ਕਹਿੰਦੇ ਨਹੀਂ ਬੁੱਢਾ ਹੋ ਗਿਆ, ਹੁਣ ਨਹੀਂ ਇਹ ਕੋਈ ਬਿਹਾਰ ਕਰ ਸਕਦਾ, ਉਹਦੇ ਪਾਸੋਂ ਕੋਈ ਬੰਜ ਵਪਾਰ ਆਦਿਕ ਬਿਹਾਰ ਨਹੀਂ ਉਹ ਪ੍ਰਾਪਤ ਕਰ ਸਕਦਾ, ਐਸੀ ਹਾਲਤ ਹੋ ਜਾਂਦੀ ਹੈ, ਐਸਾ ਸਰੀਰ ਨਿਰਬਲ ਹੋ ਜਾਂਦਾ ਹੈ।
90 ਕਾ ਸਿਹ ਜਾਸਣੀ।
ਜਦੋਂ 90 ਸਾਲ ਦਾ ਹੋ ਜਾਂਦਾ, ਉਹ ਸੇਜਾ ਦਾ ਹੀ ਆਸਣ ਹੀ ਬਹਿੰਦਾ, ਮੰਜੇ 'ਤੇ ਪਿਆ ਰਹਿੰਦਾ ਹੈ, ਇਹੀ ਜਿਹੀ ਹਾਲਤ ਹੋ ਜਾਂਦੀ ਹੈ।
ਮੂਲ ਨਾ ਜਾਣੈ ਅਪ ਵਲ।
ਮੂਲ ਉੱਕਾ ਹੀ ਨਹੀਂ ਜਾਣਦਾ, ਅਪ ਨਿਰਬਲ ਹੋ ਜਾਂਦਾ ਹੈ, ਅਪ ਬਲ ਤੋਂ ਅਪਰਹਿਤ ਹੋ ਜਾਂਦਾ ਹੈ। ਮੂਲ ਨਹੀਂ ਜਾਣਦਾ ਉਹ ਆਪਣੇ ਬਲ ਨੂੰ, ਜਿਹੜਾ ਜਵਾਨੀ ਦਾ ਜ਼ੋਰ ਸੀ ਉੱਕਾ ਹੀ ਨਹੀਂ ਉਹ ਜਾਣਦਾ, ਮੇਰਾ ਕਿੱਧਰ ਚਲਿਆ ਗਿਆ ਜ਼ੋਰ, ਐਸਾ ਨਿਰਬਲ ਹੋ ਜਾਂਦਾ ਹੈ।
ਢੰਢੋਲਮ ਢੂੰਡਮ ਡਿਠ ਮੈਂ।
ਇਸ ਪ੍ਰਕਾਰ ਸਾਧ ਸੰਗਤ ਜੀ ਹਜ਼ੂਰ ਫਰਮਾਉਂਦੇ ਹਨ, ਜਿਵੇਂ ਸਾਧ ਸੰਗਤ ਜੀ 40 ਸੀ ਪੁਰ ਹੋਏ, 40 ਦੀ ਉਮਰ ਅਸਲ 'ਚ ਪੂਰੀ ਹੁੰਦੀ ਹੈ ਬੰਦੇ ਦੀ। ਜਿਸ ਵੇਲੇ ਸਾਧ ਸੰਗਤ ਜੀ ਕਹਿੰਦੇ ਇਸ ਪ੍ਰਕਾਰ ਸਾਖੀ ਪ੍ਰਮਾਣ 'ਚ ਪ੍ਰਸੰਗ ਆਉਂਦਾ ਹੈ, ਜਿਸ ਵੇਲੇ ਅੰਤਰਜਾਮੀ ਪਰਮੇਸ਼ਰ ਨੇ ਇਹ ਰਚਨਾ ਰਚੀ ਹੈ, ਉਸ ਵੇਲੇ ਆਦਮੀ ਨੂੰ 40 ਸਾਲ ਦੀ ਉਮਰ ਦਿੱਤੀ ਹੈ। ਇਹ 40 ਸਾਲ ਦੀ ਉਮਰ ਦੇ ਵਿੱਚੋਂ ਫੇਰ ਸਾਧ ਸੰਗਤ ਜੀ ਉਸ ਵੇਲੇ ਬਲਦ ਦੇ ਤਾਈਂ ਕਿਹਾ ਕਿ ਤੂੰ 20 ਸਾਲ ਦੀ ਉਮਰ ਲੈ ਲਾ। ਇਹਨੇ ਕਿਹਾ ਮਹਾਰਾਜ ਮੈਂ ਬਲ ਚੱਲਦਾ ਚੱਲਦਾ ਥੱਕ ਜਾਵਾਂਗਾ, ਇਸ ਕਰਕੇ ਮੈਨੂੰ 10 ਸਾਲ ਦੀ ਉਮਰ ਹੀ ਬਹੁਤ ਹੈ। 10 ਸਾਲ ਦੀ ਇਹ ਬੰਦੇ ਨੇ ਕਿਹਾ ਜੀ ਮੈਨੂੰ ਦੇ ਦਿਓ। ਉਸ ਪ੍ਰਕਾਰ ਸਾਧ ਸੰਗਤ ਜੀ ਉਸ ਵੇਲੇ ਫਿਰ ਇਹ 40 ਸਾਲ ਤੋਂ ਬਾਅਦ 10 ਸਾਲ ਦੀ ਬਲਦ ਦੀ ਉਮਰ ਲੈ ਲਈ, ਬਲਦ ਵਾਂਗੂ ਵਗਣ ਲੱਗ ਗਿਆ ਘਰ ਦੇ ਵਿੱਚ ਹੋ ਕੇ। ਇਸੇ ਪ੍ਰਕਾਰ ਫਿਰ ਸਾਧ ਸੰਗਤ ਜੀ ਦੁਬਾਰਾ ਘੋੜੇ ਨੂੰ ਪੁੱਛਿਆ, ਕਹਿਣ ਲੱਗਾ ਜੀ ਮੈਂ ਤਾਂ 20 ਸਾਲ ਦੀ ਮੇਰੀ ਉਮਰ ਬਹੁਤ ਹੈ, 40 ਸਾਲ ਦੀ ਨਹੀਂ ਚਾਹੀਦੀ। ਚੰਗਾ ਕਿ ਜੀ 20 ਮੈਨੂੰ ਦੇ ਦਿਓ। ਇਸ ਨੇ 20 ਲੈ ਲਏ ਉਹ ਘੋੜੇ ਵਾਲੇ। ਇਹ 70 ਸਾਲ ਤੱਕ ਸਾਧ ਸੰਗਤ ਜੀ ਫਿਰ ਘੋੜੇ ਵਾਂਗੂ ਵਗਦਾ ਘਰਦਿਆਂ 'ਚ ਹੋ ਕੇ। ਇਸ ਪ੍ਰਕਾਰ ਇਹਦੀ ਹਾਲਤ ਹੋਈ। ਅਤੇ ਫਿਰ 10 ਸਾਲ ਦੀ ਉਮਰ ਸੀ, 20 ਸਾਲ ਦੀ ਕੁੱਤੇ ਦੀ ਸੀ, ਤੇ ਕੁੱਤੇ ਨੇ ਕਿਹਾ ਮਹਾਰਾਜ ਇੰਨੀ ਉਮਰ ਨਹੀਂ ਮੈਨੂੰ ਚਾਹੀਦੀ। ਉਹ 10 ਸਾਲ ਦੀ ਉਹਨੂੰ ਕੁੱਤੇ ਦੀ ਦੇ ਦਿੱਤੀ। ਇਹ ਫਿਰ ਸਾਧ ਸੰਗਤ ਕੁੱਤੇ ਨੂੰ ਟੌਂਕਣ ਲੱਗ ਗਿਆ 80 ਸਾਲ ਤੱਕ। ਤੇ ਫਿਰ 10 ਸਾਲ ਦੀ ਸਾਧ ਸੰਗਤ ਜੀ ਇਸੇ ਪ੍ਰਕਾਰ ਹੋਰ ਉਮਰ ਸੀ, ਉੱਲੂ ਦੀ ਉਮਰ ਸੀ, ਇਹ 90 ਸਾਲ ਦਾ ਹੋ ਕੇ ਫਿਰ ਉੱਲੂ ਵਾਂਗੂ ਝਾਕਦਾ ਰਹਿੰਦਾ, ਕੁਛ ਕਰਨ ਜੋਗਾ ਨਹੀਂ ਹੁੰਦਾ। ਕਿਉਂ 100 ਸਾਲ ਦੀ ਉਮਰ ਐਵੇਂ ਗੁਜ਼ਾਰ ਲਈ? 40 ਸਾਲ ਦੀ ਪੂਰੀ ਉਮਰ ਹੈ ਅਸਲ ਵਿੱਚ, ਬਾਕੀ ਦੀ ਨਿਰਬਲਤਾ ਦੀ ਹੈ ਸਾਰੀ। ਹੋਰਨਾਂ ਪਸ਼ੂਆਂ ਵਾਲੇ ਸੁਭਾਅ ਹੋਣੇ ਕਰਕੇ ਪਹਿਲੀ 10 ਸਾਲ ਦੀ 60 ਸਾਲ ਤੱਕ ਜਿਹੜੀ ਹੈ ਉਹ ਬੈਲ ਵਾਲੀ ਹੈ, ਦੂਜੀ ਘੋੜੇ ਵਾਲੀ ਹੈ, ਤੀਜੀ ਸਾਧ ਸੰਗਤ ਜੀ ਕੁੱਤੇ ਵਾਲੀ ਹੈ, ਟੌਂਕਣ ਵਾਲੀ, ਚੌਥੀ ਉੱਲੂ ਵਾਲੀ ਹੈ। ਇਉਂ ਇਹ 60 ਸਾਲ ਪਿਛਲੇ ਹਨ ਇਹਦੇ।
ਢੰਡੋਲਮ ਢੂੰਡਮ ਡਿਠ ਮੈਂ,
ਇਉਂ ਢੰਡੋਲੋਂ ਵੇਦਾਂ ਨੂੰ ਢੋਲਿਆ ਹੈ ਤੇ ਢੂੰਡਣਾ ਕੀਤਾ ਸ਼ਾਸਤਰਾਂ ਨੂੰ, ਜਿਸ ਦੇਖਣਾ ਕੀਤਾ ਹੈ ਪੁਰਾਣਾਂ ਨੂੰ, ਸਿਮਰਤੀਆਂ ਨੂੰ ਦੇਖਿਆ ਹੈ ਸ਼ਾਸਤਰਾਂ ਨੂੰ ਤੇ ਪੁਰਾਣਾਂ ਦੇ ਤਾਈਂ ਢੂੰਡਣਾ ਕੀਤਾ ਹੈ।
ਨਾਨਕ ਜਗ ਧੂਏ ਕਾ ਧਵਲ ਹਰ।
ਇਹ ਜਗਤ ਸਾਰਾ ਧੂਏ ਦੇ ਧੌਲਰ ਮਕਾਨ ਦੀ ਨਿਆਈ ਹੈ।
ਪੌੜੀ ਤੂੰ ਕਰਤਾ ਪੁਰਖ ਅਗੰਮ ਹੈ,
ਪੌੜੀ ਮਹਾਰਾਜ ਸਾਹਿਬ ਉਚਾਰਨ ਕਰਦੇ ਤਿੰਨ ਮਹੱਲੇ ਰਚ ਕੇ, ਹੇ ਮਹਾਰਾਜ ਤੂੰ ਸਾਰੇ ਜਗਤ ਦਾ ਕਰਤਾ ਹੈ ਅਤੇ ਪੁਰਖ ਪੂਰਨ ਹੈ। ਅਗੰਮ ਗਮਤਾ ਤੋਂ ਰਹਿਤ ਸ਼ਾਸਤਰਾਂ ਕਰਕੇ ਆਪਦੀ ਗਮਤਾ ਨਹੀਂ ਪਾਈ ਦੀ।
ਆਪ ਸ੍ਰਿਸ਼ਟ ਉਪਾਤੀ।
ਆਪ ਹੀ ਮਹਾਰਾਜ ਸ੍ਰਿਸ਼ਟੀ ਨੂੰ ਉਤਪਾਤੀ ਉਤਪਤ ਕੀਤਾ ਹੈ, ਪੈਦਾ ਕੀਤਾ ਹੈ ਜੀ।
ਰੰਗ ਪਰੰਗ ਉਪਾਰਜਨਾ,
ਰੰਗਾਂ ਰੰਗਾਂ ਦੀ, ਕਈ ਹਰੇ ਰੰਗ ਦੇ ਜਿਵੇਂ ਸਾਵੇ ਰੰਗ ਦੇ ਤੋਤੇ ਬਣਾਏ ਹੈ, ਕਾਲੇ ਰੰਗ ਦੇ ਕਾਂ ਬਣਾਏ ਹੈ, ਇਸੇ ਪਰੰਗ ਮਿਸ਼ਰਤ ਰੰਗ ਦੇ ਜਿਵੇਂ ਤਿੱਤਰ ਮੋਰ ਆਦਿਕ ਬਣਾਏ ਹੈ। ਉਪਾਰਜਨ ਉਤਪੰਨ ਕੀਤੀ ਹੈ, ਇਕੱਠੇ ਹੀ ਉਪਾਰਜਨ ਪਾਠ ਹੁੰਦਾ ਹੈ। ਸ੍ਰਿਸ਼ਟੀ ਨੂੰ ਉਤਪੰਨ ਕੀਤਾ ਹੈ ਆਪ ਨੇ।
ਬਹੁ ਬਹੁ ਵਿਧ ਭਾਤੀ,
ਬਹੁਤ ਬਹੁਤ ਵਿਧੀਆਂ ਤਰੀਕਿਆਂ ਦੇ ਨਾਲ, ਕੋਈ ਅੰਡਜ ਖਾਣੀ ਹੈ, ਕੋਈ ਜੇਰ 'ਚ ਖਾਣੀ ਹੈ, ਕੋਈ ਸਿਹਤ 'ਚ ਖਾਣੀ ਹੈ, ਕੋਈ ਭਾਨ ਭਾਨ ਦੀ ਇਸ ਪ੍ਰਕਾਰ ਦੀ, ਕੋਈ ਦਿਵਿਓਪਾਤ ਖਾਣੀ ਹੈ, ਕੋਈ ਸੂਖਮ ਸ੍ਰਿਸ਼ਟੀ ਹੈ, ਕੋਈ ਕਾਰਨ ਸ੍ਰਿਸ਼ਟੀ ਹੈ, ਕੋਈ ਸਥੂਲ ਸ੍ਰਿਸ਼ਟੀ ਹੈ। ਇਉਂ ਬਹੁਤ ਵਿਧੀਆਂ ਦੀ ਤਰ੍ਹਾਂ ਤਰ੍ਹਾਂ ਦੀ, ਕੋਈ ਰਾਜਸੀ ਹੈ, ਕੋਈ ਤਾਮਸੀ ਹੈ, ਕੋਈ ਸ਼ਾਂਤਕੀ ਹਨ। ਅਤੇ ਇਸੇ ਪ੍ਰਕਾਰ ਰੰਗ ਪਰੰਗ, ਕਈ ਰੰਗ ਪ੍ਰੇਮੀ ਹਨਗੇ, ਕਈ ਪਰੰਗ ਮਿਸ਼ਰਤ ਰੰਗ ਵਾਲੇ ਰਾਜਨੀਤਿਕ ਪੁਰਖ ਹਨਗੇ, ਕੋਈ ਉਪਾਰਜਨਾ ਇਸ ਪ੍ਰਕਾਰ ਦੀ ਸ੍ਰਿਸ਼ਟੀ ਪੈਦਾ ਕੀਤੀ ਹੈ।
ਬਹੁ ਬਹੁ ਵਿਧ ਭਾਤੀ।
ਬਹੁਤ ਵਿਧੀਆਂ ਸਿਮਰਤੀਆਂ ਪੜ੍ਹਨ ਵਾਲੇ ਹੈ, ਕਈ ਬਹੁਤ ਸ਼ਾਸਤਰਾਂ ਦੇ ਨਿਰਣੇ ਕਰਨ ਵਾਲੇ ਹੈ।
ਤੂੰ ਜਾਣੈ ਜਿਨ ਉਪਾਈਐ,
ਹੇ ਅੰਤਰਜਾਮੀ, ਤੂੰ ਆਪ ਹੀ ਜਾਣਦਾ ਜਿਸ ਨੇ ਸ੍ਰਿਸ਼ਟੀ ਪੈਦਾ ਕੀਤੀ ਹੈ।
ਸਭ ਖੇਲ ਤੁਮਾਤੀ।
ਇਹ ਸਾਰਾ ਤੁਹਾਡਾ ਹੀ ਖੇਲ ਹੈ ਮਹਾਰਾਜ, ਜਾਂ ਤੇਰਾ ਜਾਂ ਤੇਰੀ ਇਸਤਰੀ ਮਾਇਆ ਦਾ ਖੇਲ ਹੈ, ਆਪ ਦਾ ਖੇਲ ਹੈ ਤੇ ਆਪਦੀ ਮਾਇਆ ਦਾ ਹੈ।
ਇਕ ਆਵਹਿ ਇਕ ਜਾਹੇ ਉਠ,
ਇੱਕ ਪਰਾਲਬਧ ਭੋਗ ਕੇ ਉੱਠ ਕੇ ਤੁਰ ਜਾਂਦੇ ਹੈ, ਇੱਕ ਫੇਰ ਪਰਾਲਬਧ ਸੰਚਿਤ ਕਰਮਾਂ ਕਰਕੇ ਬਣ ਜਾਂਦੀ ਹੈ, ਜਨਮ ਧਾਰ ਕੇ ਆਉਂਦੇ ਹੈ।
ਬਿਨ ਨਾਵੈ ਮਰ ਜਾਤੀ।
ਨਾਮ ਤੋਂ ਬਿਨਾਂ ਸਾਰੀ ਸ੍ਰਿਸ਼ਟੀ ਮਰ ਮਰ ਕੇ ਜੂਨਾਂ 'ਚ ਹੀ ਜਾਂਦੀ ਹੈ।
ਗੁਰਮੁਖ ਰੰਗ ਚਲੂਲਿਆ,
ਜਿਹੜੇ ਗੁਰਮੁਖਾਂ ਨੂੰ ਰੰਗ ਪ੍ਰੇਮ ਦਾ ਚਲੂਲਿਆ ਗਾੜਾ ਰੰਗ ਚੜ੍ਹ ਗਿਆ ਹੈ, ਉਹ ਸਾਧ ਸੰਗਤ ਜੀ ਹਰ ਵਕਤ ਰੰਗ ਪ੍ਰੇਮ ਹਰੀ ਦੇ ਵਿੱਚ ਜੋ ਸਾਰਿਆਂ ਰੰਗਾਂ 'ਚ ਹਰੀ ਰੰਗਿਆ ਹੋਇਆ ਹੈ, ਉਹਦੇ ਹਰ ਵਕਤ ਪ੍ਰੇਮ ਰੰਗ 'ਚ ਰਤੀ ਰਹਿੰਦੀ ਉਹਨਾਂ ਦੀ ਅਵਸਥਾ, ਜਾਗਰਤ ਅਵਸਥਾ 'ਚ ਵੀ, ਬਾਲਕ ਅਵਸਥਾ 'ਚ ਵੀ, ਜਵਾਨੀ ਅਵਸਥਾ 'ਚ ਵੀ, ਬਿਰਧ ਅਵਸਥਾ 'ਚ ਵੀ, ਹਰੇਕ ਰੰਗਾਂ ਵਿੱਚ ਰੰਗਿਆ ਹੋਇਆ ਜੋ ਪਰਮੇਸ਼ਰ ਹੈ, ਉਹਦੇ ਹਰ ਹਰ ਪਰਮੇਸ਼ਰ ਦੇ ਰੰਗ ਪ੍ਰੇਮ ਵਿੱਚ ਉਹਨਾਂ ਦੀ ਬਿਰਤੀ ਰੰਗੀ ਰਹਿੰਦੀ ਹੈ।
ਰੰਗ ਹਰ ਰੰਗ ਰਾਤੀ। ਸੋ ਸੇਵਹੁ ਸਤ ਨਿਰੰਜਨੋ।
ਹੇ ਪਿਆਰਿਓ, ਸਤ ਸਰੂਪ ਹੈ, ਨਿਰੰਜਨ ਸੁੱਧ ਸਰੂਪ ਹੈ ਪਰਮੇਸ਼ਰ, ਉਹਦਾ ਸੇਵਨ ਭਜਨ ਕਰੋ।
ਹਰ ਪੁਰਖ ਵਿਧਾਤੀ।
ਹਰੀ ਉਹ ਪੂਰਨ ਹੈ, ਕਰਮਾਂ ਅਨੁਸਾਰ ਫਲ ਪ੍ਰਦਾਤਾ ਹੈ।
ਤੂੰ ਆਪੇ ਆਪ ਸੁਜਾਨ ਹੈ,
ਹੇ ਮੌਲਾ, ਤੂੰ ਆਪੇ ਆਪ ਸੁਜਾਨ ਅੰਤਰਜਾਮੀ ਹੈ, ਵੱਡਾ ਪੁਰਖ ਹੈ ਤੂੰ, ਤ੍ਰਿਕਾਲਵਾਦ ਰੂਪ ਹੈ ਤੇ ਵੱਡਾ ਤੂੰ ਵਡਾਤੀ, ਵੱਡਿਆਂ ਤੋਂ ਵੱਡਾ, ਅਤਿਅੰਤ ਵੱਡਾ ਹੈ ਤੂੰ।
ਵੱਡ ਪੁਰਖ ਵਡਾਤੀ।
ਬ੍ਰਹਮਾ ਵਿਸ਼ਨ ਸ਼ਿਵ ਆਦਿਕਾਂ ਤੋਂ, ਹਿਰਨ ਗਰਭ ਅਭਿਆਕ੍ਰਿਤ ਆਦਿਕਾਂ ਤੋਂ, ਬਰਾਤ ਆਦਿ ਤੋਂ ਅਤਿਅੰਤ ਵੱਡਾ ਹੈ।
ਜੋ ਮਨ ਚਿਤ ਤੁਧ ਧਿਆਇ ਮੇਰੇ ਸਚਿਆ,
ਹੇ ਮਹਾਰਾਜ, ਹੇ ਮੇਰੇ ਸੱਚੇ ਪਾਤਸ਼ਾਹ, ਜਿਹੜੇ ਮਨ ਕਰਕੇ, ਚਿਤਵਨੀ ਕਰਕੇ, ਜਿਹੜੇ ਮੰਨਣ ਕਰਕੇ, ਮਨ ਸਿਰੋਮਣੀ ਚਿੱਤ ਕਰਕੇ ਆਪ ਨੂੰ ਧਿਆਉਂਦੇ ਹੈ, ਦਿਲ ਦੀ ਭਾਵਨਾ ਕਰਕੇ, ਹੇ ਸੱਚੇ ਪਾਤਸ਼ਾਹ ਮੇਰੇ ਪਿਆਰਿਆ,
ਬਲ ਬਲ ਹਉ ਤਿਨ ਜਾਤੀ।
ਉਹਨਾਂ ਤੋਂ ਪਿੱਛੇ ਵੀ ਅਸੀਂ ਬਲਿਹਾਰ ਜਾਂਦੇ ਸੀ, ਹੁਣ ਵੀ ਬਲਿਹਾਰ ਜਾਂਦੇ ਹਾਂ, ਅੱਗੇ ਨੂੰ ਬਲਿਹਾਰ ਜਾਵਾਂਗੇ। ਹੇ ਬਲ ਬਲ ਪ੍ਰਕਾਸ਼ ਰੂਪ, ਮਨ ਬਾਣੀ ਸੀ ਕਰਕੇ ਉਹਨਾਂ ਤੋਂ ਬਲਿਹਾਰ ਬਲਿਹਾਰ ਕੁਰਬਾਨ ਜਾਂਦੇ ਹਾਂ।
ਤੂੰ ਆਪੇ ਆਪ ਸੁਜਾਨ ਹੈ, ਵੱਡ ਪੁਰਖ ਵਡਾਤੀ। ਜੋ ਮਨ ਚਿਤ ਤੁਧ ਧਿਆਇ ਮੇਰੇ ਸੱਚਿਆ, ਬਲ ਬਲ ਹਉ ਤਿਨ ਜਾਤੀ।
ਮੇਰੇ ਸੱਚਿਆ, ਬਲ ਬਲ ਹਉ ਤਿਨ ਜਾਤੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।